ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੁੱਖ ਯਾਦ ਆ ਜਾਂਦਾ ਜਿਹੜਾ ਪਾਣੀ ਆਇਆ, ਬੜਾ ਹੀ ਮਾੜਾ ਹਾਲ ਹੈ ਸਾਡਾ, ਬਹੁਤ ਹੀ ਮਾੜੀ ਹੋਈ ਕਿ ਯਾਰ ਨਾ ਸਾਡਾ ਕੋਈ ਜਾਨਵਰ ਰਿਹਾ ਯਾਰ, ਨਾ ਘਰ ਰਹੇ ਯਾਰ, ਪਤਾ ਨਹੀਂ ਯਾਰ ਕਦੋਂ ਜਾ ਕੇ ਸਾਨੂੰ ਇਹ ਘਾਟਾ ਪੂਰਾ ਹੋਣਾ ਹਨਾ। ਤੇ ਜਿਉਂਦੇ ਰਹਿਣ ਸਾਡੇ ਐਨ ਆਰ ਆਈ ਭਰਾ ਜਿਹੜੇ ਹੈਲਪ ਕਰਦੇ ਆ, ਜਿਹੜੇ ਸੁਸਾਇਟੀਆਂ ਸੇਵਾਦਾਰ ਆ, ਜਿਹੜੇ ਵੀ ਹੈਲਪ ਕਰਦੇ ਆ ਹਨਾ। ਆਪਾਂ ਵੀ ਜ਼ਰੂਰ ਸੋਮਵਾਰ ਨੂੰ ਪਹੁੰਚਾਂਗੇ ਜੀ, ਪਰ ਕਿਉਂਕਿ ਪਾਣੀ ਉਤਰਨ ਤੋਂ ਬਾਅਦ ਬਹੁਤ ਲੋੜ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਨਫੈਕਸ਼ਨ ਹੋਰ ਬਿਮਾਰੀਆਂ ਫੈਲ ਜਾਂਦੀਆਂ, ਫਿਰ ਘਰਾਂ ਦਾ ਸਾਰਾ ਸੈਟਿੰਗ ਕਰਨਾ, ਗੱਬ ਕੱਢਣੀ ਗਾਰਾ ਅੰਦਰੋਂ, ਫਿਰ ਦੁਬਾਰਾ ਘਰਾਂ ਨੂੰ ਤਿਆਰ ਕਰਨਾ, ਫਿਰ ਰਾਸ਼ਨ ਭਰਨਾ ਉਹਨਾਂ 'ਚ, ਫਿਰ ਉਸੇ ਤਰੀਕੇ ਨਾਲ ਉਹਨੂੰ ਉੱਥੇ ਲੈ ਕੇ ਆਉਣਾ, ਯਾਰ ਬਹੁਤ ਔਖਾ ਹੈ। ਵਾਕਈ ਯਾਰ ਸਾਨੂੰ ਅਠਾਸੀ ਯਾਦ ਆ ਗਿਆ ਯਾਰ। ਵਾਕਈ ਉਹ ਕਹਿੰਦੇ ਨਾ, ਸਾਡੇ ਜਿਹੜੇ ਦਾਦੇ ਸੀ ਉਹਨਾਂ ਨੂੰ ਚੁਰਾਸੀ ਮਾਰ ਗਈ, ਸਾਡੇ ਪਿਓਾਂ ਨੂੰ ਅਠਾਸੀ ਮਾਰ ਗਈ ਤੇ ਸਾਨੂੰ ਆ ਪੱਚੀ ਮਾਰ ਗਿਆ। ਠੀਕ ਹੈ, ਇਹ ਨਹੀਂ ਭੁੱਲਣਾ, ਯਾਦ ਹੀ ਰਹੂ। ਪਤਾ ਨਹੀਂ ਪੰਜਾਬ ਤੇ ਕਿਉਂ ਵਿਪਤਾ ਆਉਂਦੀ ਹੈ ਇੰਨੀ, ਪਰ ਪੰਜਾਬ ਝੱਲ ਲੈਂਦਾ ਹੈ। ਫਿਰ ਵੀ ਬੰਨ ਮਾਰ ਦਿੰਦੇ ਦਰਿਆਵਾਂ ਨੂੰ, ਫਿਰ ਵੀ ਡੋਲਦੇ ਨਹੀਂ। ਤੇ ਪੁਰਾਣਾ ਸਮਾਂ ਯਾਦ ਆਉਂਦਾ, ਪੁਰਾਣੇ ਸਮੇਂ ਜਦੋਂ ਪਾਣੀ ਆਉਂਦਾ ਸੀ ਨਾ, ਜਿਹੜਾ ਵੱਡਾ ਘਰ ਹੁੰਦਾ ਸੀ ਉਹ ਸਾਰਿਆਂ ਨੂੰ ਆਪਦੇ ਘਰੇ ਲਿਆਉਂਦਾ ਹੁੰਦਾ ਸੀ। ਜਦੋਂ ਅਠਾਸੀ 'ਚ ਪਾਣੀ ਆਇਆ, ਮੈਨੂੰ ਪਤਾ ਸਾਡੇ ਬਾਪੂ ਨੇ ਸਾਰੇ ਵਿਹੜੇ ਵਾਲੇ ਆਪਣੇ ਘਰੇ ਲਿਆਂਦੇ ਸੀ, ਕਹਿੰਦਾ ਭਾਈ ਉੱਥੇ ਬੈਠੋ, ਕਿਉਂਕਿ ਸਾਡਾ ਅੱਧੇ ਕਿੱਲੇ ਦੇ ਵਿੱਚ ਹੁੰਦਾ ਸੀ ਜਗ੍ਹਾ ਘਰ ਜਿਹੜਾ ਸੀਗਾ, ਵੀ ਉੱਥੇ ਸਾਰੇ ਲਿਆ ਕੇ ਬਿਠਾਤੇ ਸੀ, ਭਾਈ ਆਪਾਂ ਆਪਣਾ ਟਾਈਮ ਪਾਸ ਕਰੋ, ਇੱਥੇ ਲੰਗਰ ਲਾਉਂਦੇ ਹਾਂ ਆਪਾਂ, ਆਰਾਮ ਨਾਲ ਖਾਓ ਪੀਓ, ਪਾਣੀ ਉਤਰੂਗਾ ਦੇਖਾਂਗੇ। ਉਦੋਂ ਵੀ ਰੋਡ ਵੱਡੇ ਸੀ, ਆਪਾਂ ਛੋਟੇ ਛੋਟੇ ਸੀ, ਦੇਖਿਆ ਲੜਾਈਆਂ ਹੁੰਦੀਆਂ ਸੀ, ਬਹੁਤ ਬੁਰਾ ਹਾਲ ਸੀ। ਪਰ ਉਹ ਦਿਨ ਨਹੀਂ ਭੁੱਲਦੇ। ਉਦੋਂ ਲੋਕ ਮਜ਼ਾਕ ਹੱਦ ਤੋਂ ਵੱਧ ਕਰ ਜਾਂਦੇ ਸੀ। ਸਾਡੇ ਇੱਕ ਬੰਦਾ ਪਾਠੀ ਤਾਂ ਹੁਣ ਬਾਹਰੋਂ ਹੁੰਦਾ ਸੀਗਾ ਲਾਮੋਂ, ਸਾਡੇ ਇੱਕ ਬੰਦਾ ਤੁਰਿਆ ਜਾਂਦਾ, ਇੱਕ ਬੰਦੇ ਦਾ ਨਾਂ ਲੈ ਗਿਆ, ਕਹਿੰਦਾ ਵੀ ਉਹਦੀ ਮੌਤ ਹੋ ਗਈ ਤੇ ਸੰਸਕਾਰ ਕਰਨਾ ਤੇ ਸਾਰਿਆਂ ਨੂੰ ਕਹਿ ਦੇ। ਪਾਠੀ ਨੇ ਵਿਚਾਰੇ ਨੇ ਹੋਕਾ ਦਿੱਤਾ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਗਿਆਨ ਸਿੰਘ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ ਤੇ ਉਹਨਾਂ ਦਾ ਸੰਸਕਾਰ ਹੁਣ ਤੋਂ ਦੋ ਘੰਟੇ ਬਾਅਦ ਕੀਤਾ ਜਾਵੇਗਾ, ਸੋ ਪਹੁੰਚਣ ਦੀ ਕਿਰਪਾਲਤਾ ਕਰੋ। ਭਾਈ ਲੋਕ ਪਹੁੰਚਣ ਲੱਗ ਗਏ।
ਉਹ ਗਿਆਨ ਆਪ ਸੋਟੀ ਚੱਕ ਕੇ ਬਾਹਰ ਤੁਰਿਆ ਆਵੇ ਵੀ ਕਿਸੇ ਦੀ ਮੌਤ ਹੋਈ ਆ, ਹੋਕਾ ਆਇਆ। ਲੋਕ ਗਿਆਨ ਵੱਲ ਨੂੰ ਜਾਣ, ਕਹਿੰਦੇ ਤੂੰ ਤਾਂ ਫਿਰਦਾ। ਉਹ ਕਹਿੰਦਾ ਕਿ ਮੈਨੂੰ ਕੀ ਹੋਇਆ? ਕਹਿੰਦੇ ਹੋਕਾ ਆਇਆ ਵੀ ਤੂੰ ਮਰ ਗਿਆ, ਤੇਰਾ ਤਾਂ ਸੰਸਕਾਰ ਆ। ਕਹਿੰਦਾ ਨਹੀਂ ਨਹੀਂ, ਹੋਰ ਕਿਸੇ ਦਾ ਦਿੱਤਾ। ਕਹਿੰਦਾ ਨਹੀਂ, ਤੇਰਾ ਦਿੱਤਾ, ਪਿਓ ਦਾ ਨਾਂ ਬੋਲਿਆ ਨਾਲ। ਫਿਰ ਉਹ ਪਾਠੀ ਕੋਲੇ ਗਏ, ਕਹਿੰਦੇ ਭਾਈ ਤੂੰ ਹੋਕਾ ਦਿੱਤਾ? ਕਹਿੰਦਾ ਆਹ ਤੇ ਪਰਚੀ ਦੇ ਕੇ ਗਏ ਮੁੰਡੇ ਮੈਨੂੰ, ਉਹ ਊਈਂ ਫੜਾ ਕੇ ਤੁਰੇ ਜਾਂਦੇ। ਪਾਠੀ ਨੂੰ ਕਹਿੰਦੇ ਹੋਕਾ ਦੇ ਦੀਂ, ਐਵੇਂ ਭੰਬਲ ਭੂਸੇ ਪਾਉਂਦੇ ਸੀ, ਕਿਉਂਕਿ ਪਾਠੀ ਬਾਹਰੋਂ ਹੁੰਦਾ ਸੀ। ਇੱਕ ਔਖਾ ਹੋਕਾ ਆਉਂਦਾ ਹੁੰਦਾ ਸੀਗਾ ਵੀ ਜਦੋਂ ਕੁੜੀ ਦਾ ਵਿਆਹ ਕਿਸੇ ਦੇ, ਹਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਸਾਰੇ ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਫਲਾਨਾ ਸਿੰਘ ਦੀ ਲੜਕੀ ਦੇ ਆਨੰਦ ਕਾਰਜ ਹਨ, ਸੋ ਭਾਈ ਜਿਸ ਘਰ ਦੁੱਧ ਦੀ ਦਾਤ ਬਖਸ਼ੀ ਹੈ, ਥੋੜ੍ਹੇ ਤੋਂ ਥੋੜ੍ਹਾ ਬਹੁਤੇ ਤੋਂ ਬਹੁਤਾ ਉਹਨਾਂ ਦੇ ਘਰੇ ਦੁੱਧ ਪਹੁੰਚਾਉਣ ਦੀ ਕਿਰਪਾਲਤਾ ਕਰੋ। ਫਿਰ ਲੈ ਕੇ ਡੋਲ ਨੇ ਜਾਣਾ ਅਗਲੇ ਦੇ ਘਰੇ, ਠੀਕ ਆ। ਦੁੱਧ ਨਹੀਂ ਮੁੱਲ ਲੈਂਦਾ ਸੀ ਅਗਲਾ, ਸਾਰੇ ਪਿੰਡ ਚੋਂ ਇਕੱਠਾ ਹੁੰਦਾ ਸੀ। ਹੁਣ ਅਗਲਾ ਮੁੱਲ ਲਿਆਉਂਦਾ, ਪਿੰਡ ਚੋਂ ਡੋਲੂ ਵੀ ਨਹੀਂ ਜਾਂਦਾ। ਜਾਂਦਾ ਕੋਈ ਦੇਣ? ਨਹੀਂ ਜਾਂਦਾ। ਕਈ ਪੁਰਾਣੇ ਬੰਦੇ ਹਜੇ ਵੀ ਹੈਗੇ ਆ, ਪਰੰਪਰਾ ਜਾਰੀ ਰੱਖਦੇ, ਉਹ ਦੁੱਧ ਹਰੇਕ ਦੇ ਵਿਆਹ 'ਚ ਪਹੁੰਚਾਉਂਦੇ ਆ, ਪਰ ਉਹ ਬਹੁਤ ਵਧੀਆ ਕੰਮ ਸੀ ਪਹੁੰਚਾਉਣ ਵਾਲਾ, ਅੱਧੇ ਖਰਚੇ ਘਟਦੇ ਸੀਗੇ। ਨਿਉਂਦੇ ਵਾਲਾ, ਹੁਣ ਅੱਧਿਆਂ ਨੂੰ ਨਿਉਂਦਾ ਨਹੀਂ ਪਤਾ ਕੀ ਹੁੰਦਾ। ਅੱਗੇ ਨਿਉਂਦਾ ਪਾਉਂਦੇ ਸੀ, ਨਿਉਂਦਾ ਪਾਉਣਾ ਕਾਪੀ ਤੇ ਲਿਖਿਆ ਜਾਂਦਾ ਸੀਗਾ, ਫਲਾਨਾ ਸਿੰਘ ਇੰਨੇ ਪੈਸੇ ਦੇ ਗਿਆ, ਫਲਾਨਾ ਸਿੰਘ ਇੰਨੇ ਦੇ ਗਿਆ। ਅਗਲੇ ਦੇ ਘਰੇ ਪੰਜ ਸੱਤ ਲੱਖ ਰੁਪਈਆ ਇਕੱਠਾ ਹੋ ਜਾਂਦਾ ਸੀਗਾ ਇੰਨੇ ਨਾਲ, ਨਿਉਂਦਿਆਂ ਨਾਲ, ਰਿਸ਼ਤੇਦਾਰਾਂ ਨੇ ਦੇ ਤੇ ਦੂਜਿਆਂ ਨੇ ਦੇ ਤੇ। ਫਿਰ ਉਹ ਜਦੋਂ ਕਿਸੇ ਦਾ ਵਿਆਹ ਹੋਣਾ, ਫਿਰ ਉਹ ਬਹੀ ਕੱਢਦੇ ਸੀ, ਫਿਰ ਉਹ ਫਰੋਲ ਕੇ ਵੇਂਹਦੇ ਸੀ ਫਲਾਨਾ ਸਿੰਘ ਦੇ ਆਪਾਂ ਕਿੰਨੇ ਪੈਸੇ ਦੇ ਕੇ ਗਿਆ ਬਈ, ਇੱਕੀ ਸੌ ਦੇ ਕੇ ਗਿਆ, ਚਲੋ ਬਈ ਇਕੱਤੀ ਸੌ ਦੇ ਕੇ ਆਉਂਦੇ ਆ। ਉਹ ਵੱਧ ਕੇ ਦੇ ਕੇ ਆਉਂਦੇ ਸੀ। ਫਿਰ ਉਹਨਾਂ ਦਾ ਜਦੋਂ ਇੱਧਰ ਹੁੰਦਾ ਸੀ, ਇਕੱਤੀ ਦਾ ਇਕਤਾਲੀ ਦੇ ਕੇ ਜਾਂਦਾ ਸੀ। ਐਂ ਫਾਇਦਾ ਹੁੰਦਾ ਸੀ ਨਿਉਂਦੇ ਦਾ। ਹੁਣ ਆਪਾਂ ਕੁੜੀ ਮੁੰਡੇ ਨੂੰ ਪੈਸੇ ਪਾਉਂਦੇ ਆ, ਪਹਿਲੀ ਗੱਲ ਤਾਂ ਜਿਹੜੇ ਲਿਫਾਫਿਆਂ ਵਾਲਾ ਕੰਮ ਚੱਲ ਪਿਆ, ਉਹ ਬਾਹਲਾ ਹੀ ਉਲਟ ਹੈ। ਅਗਲਾ ਇੱਕ ਲਿਫਾਫਾ ਜਾਂ ਇੱਧਰ ਰੱਖ ਦਿੰਦਾ, ਇੱਕ ਇੱਧਰ ਰੱਖ ਦਿੰਦਾ, ਵਿੱਚ ਕੁਛ ਵੀ ਨਹੀਂ ਹੁੰਦਾ, ਫੋਟੋ ਖਿਚਾ ਕੇ ਗਾਂਹ ਜਾਂਦਾ। ਜਾਂ ਤਾਂ ਉੱਤੇ ਹੋਵੇ ਵੀ ਨਾਂ ਲਿਖਿਆ ਵਾ ਵੀ ਇਹ ਫਲਾਨਾ ਸਿੰਘ ਦਾ, ਫੇਰ ਵੀ ਚੱਲ ਮੰਨ ਲਈ ਗੱਲ। ਉਹ ਲੋਕਾਂ ਤੋਂ ਪਰਦਾ ਰਹਿ ਜਾਂਦਾ, ਲਿਫਾਫਾ ਰੱਖ ਦਿੰਦਾ, ਅਗਲਾ ਕਹਿੰਦਾ ਰਕਮ ਵੱਡੀ ਰੱਖ ਗਿਆ, ਵਿੱਚ ਡੱਕਾ ਵੀ ਨਹੀਂ। ਅੱਧੇ ਪੈਸੇ ਕੁੜੀ ਵਾਲੇ ਲੈ ਜਾਂਦੇ, ਅੱਧੇ ਮੁੰਡੇ ਵਾਲੇ ਲੈ ਜਾਂਦੇ। ਮੁੰਡਾ ਕਹਿੰਦਾ ਮੇਰੇ ਆ, ਮੈਂ ਸ਼ਾਪਿੰਗ ਕਰੂੰਗਾ, ਕੁੜੀ ਕਹਿੰਦੀ ਆ ਭਾਈ ਮੇਰੇ ਆ, ਕੁੜੀ ਦੇ ਘਰ ਦੇ ਰੱਖ ਲੈਂਦੇ ਆ, ਸਰ ਗਿਆ ਸਰਾ ਗਿਆ। ਅੱਗੇ ਨਿਉਂਦੇ ਦੇ ਸਾਰੇ ਪੈਸੇ ਘਰੇ ਰਹਿੰਦੇ ਸੀ। ਹਲਵਾਈ ਨੇ ਤਿੰਨ ਦਿਨ ਪਹਿਲਾਂ ਘਰੇ ਬਹਿ ਜਾਣਾ, ਹਲਵਾਈ ਦੇ ਕੋਲੇ ਬਹਿਣਾ, ਗੁਲਾਬ ਜਾਮਣਾ ਨੱਪਣੀਆਂ, ਜਲੇਬੀਆਂ ਨੱਪਣੀਆਂ, ਠੀਕ ਹੈ। ਫਿਰ ਅੰਦਰ ਫਿਰ ਜਿਹਦੇ ਕੋਲ ਚਾਬੀ ਹੁੰਦੀ ਸੀ, ਉਹ ਸਮਝ ਲੈ ਡੀਸੀ ਹੁੰਦਾ ਸੀ ਜ਼ਿਲ੍ਹੇ ਦਾ। ਵਿਆਹ ਵਾਲੀ ਲੱਡੂਆਂ ਵਾਲੀ ਚਾਬੀ ਜਿਹਦੇ ਕੋਲ ਹੁੰਦੀ ਸੀ, ਉਹ ਐਂ ਬੈਠਾ ਹੁੰਦਾ ਸੀ। ਇੱਕ ਕੋਲੇ ਸ਼ਰਾਬ ਵਾਲੀ ਹੁੰਦੀ ਸੀ ਚਾਬੀ, ਉਹ ਵੀ ਨਹੀਂ ਦਿੰਦਾ ਸੀ ਕਿਸੇ ਨੂੰ, ਠੀਕ ਹੈ। ਉਹ ਵਿਆਹ ਹੁੰਦੇ ਸੀਗੇ ਪੁਰਾਣੇ।
ਮਰਜ਼ੀ ਨਾਲ ਅਗਲੇ ਨੂੰ ਖਾਣ ਪੀਣ ਨੂੰ ਦੇਣਾ। ਤੇ ਜਿੱਦੇ ਰੋਟੀ ਹੁੰਦੀ ਸੀ, ਸਾਰਾ ਪਿੰਡ ਰੋਟੀ ਖਾ ਕੇ ਜਾਂਦਾ ਸੀ ਉੱਥੇ ਵਿਆਹ ਵਾਲੇ ਘਰ। ਹੁਣ ਤਾਂ ਗੱਲਾਂ ਹੀ ਗਈਆਂ। ਬਰਾਤ ਆਉਂਦੀ ਸੀ ਤਾਂ ਬਰਾਤ ਦੇ ਰੋਟੀ ਤੱਕ ਕੋਈ ਬੰਦਾ ਜਾਂ ਚਾਹ ਪੀਣ ਤੱਕ ਕੋਈ ਪਕੌੜਾ ਵੀ ਨਹੀਂ ਚੱਕ ਸਕਦਾ ਸੀ। ਨਹੀਂ ਬਈ, ਪਹਿਲਾਂ ਬਰਾਤ ਆਊਗੀ, ਫਿਰ ਉਹਨਾਂ ਨੂੰ ਸੱਦਣ ਜਾਣਾ ਧਰਮਸ਼ਾਲਾ ਚੋਂ, ਆ ਜਾਓ ਬਈ। ਜਿਹੜਿਆਂ ਨੂੰ ਭੁੱਖ ਲੱਗੀ ਹੁੰਦੀ ਸੀ ਉਹ ਉਹ ਗਾਲਾਂ ਕੱਢੀ ਜਾਂਦੇ ਹੁੰਦੇ ਸੀ, ਕਿਉਂਕਿ ਉਹ ਪੀ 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 ਢਮ ਢਮ ਉਹ ਨੱਚਦੇ ਆਉਂਦੇ ਹੁੰਦੇ ਸੀ ਧਰਮਸ਼ਾਲਾ ਚੋਂ ਘਰ ਤੱਕ। ਉਹਨਾਂ ਨੇ ਪੂਰਾ ਭੰਗੜਾ ਪਾਉਣਾ, ਪੂਰਾ ਖੌਰੂ ਪਾਉਣਾ। ਫਿਰ ਉਧਰੋਂ ਉਹਨਾਂ ਨੇ ਰੱਜ ਕੇ ਪਕੌੜਿਆਂ ਨਾਲ ਫਿਰ ਆਰਾਮ ਨਾਲ ਜਾਣਾ, ਫਿਰ ਹਿੱਲਿਆ ਨਹੀਂ ਜਾਂਦਾ ਸੀ। ਫਿਰ ਜਦੋਂ ਪੈਗ ਪੁੱਗ ਲਾ ਕੇ ਚਾਰ ਕੁ ਵਜੇ ਸੈੱਟ ਹੋ ਜਾਂਦੇ ਸੀ, ਉਦੋਂ ਨੂੰ ਰੋਟੀ ਲਾ ਆਉਂਦੇ ਸੀ, ਫਿਰ ਕਹਿੰਦੇ ਲਿਆਓ ਵੀ ਰੋਟੀ ਤੇ। ਫੇਰ ਜਾਣਾ, ਆ ਜਾਓ ਬਈ ਰੋਟੀ ਲੱਗ ਗਈ ਬਈ, ਉਹ ਚਲੋ ਵੀ ਆ ਜਾਓ। ਉਹਦੇ ਪੀ ਪਣ ਲੱਗ ਪੀ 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 ਢਮ ਢਮ, ਫੇਰ ਉੱਠ ਖੜਨਾ, ਉਹਦੀ ਫੇਰ ਨੱਚਣ ਲੱਗ ਜਾਣਾ ਉਹਨਾਂ ਨੇ, ਦੇ ਤੇਰੇ ਦੀ ਖੌਰੂ ਦੇ ਤੇਰੇ ਦੀ। ਫੇਰ ਰੋਟੀ ਖਾਣ ਆਉਣਾ ਉਹਨਾਂ ਨੇ। ਫੇਰ ਆਪਣੀ ਵਾਰੀ ਆਉਂਦੀ ਹੁੰਦੀ ਸੀ ਬਾਅਦ ਚ ਵੀ ਛਕ ਲਓ ਭਾਈ ਪ੍ਰਸ਼ਾਦਾ, ਹੁਣ ਤੁਹਾਡੀ ਵਾਰੀ ਆ। ਠੀਕ ਹੈ, ਕਿਉਂਕਿ ਉਹ ਸਿਸਟਮ ਬਾਹਲੇ ਵਧੀਆ ਸੀ ਯਾਰ, ਬਾਹਲੇ ਵਧੀਆ ਸਿਸਟਮ ਸੀਗੇ, ਸਹੁੰ ਲੱਗੇ ਉਹਦਾ। ਜੇ ਕਿਤੇ ਉਹੀ ਆਪਾਂ ਰਿਵਾਜ ਚਲਾ ਲਈਏ ਨਾ, ਰੀਤੀ ਰਿਵਾਜ ਪੁਰਾਣੇ, ਤੇ ਆਪਾਂ ਬਚ ਜਾਈਏ। ਕੋਈ ਬਾਹਲਾ ਖਰਚਾ ਨਹੀਂ, ਛੋਟੇ ਛੋਟੇ ਵਿਆਹ ਘਰੇ, ਰਿਸ਼ਤੇਦਾਰਾਂ ਨੇ ਘਰਾਂ 'ਚ ਰਹਿਣਾ ਆ ਕੇ ਤਿੰਨ ਤਿੰਨ ਚਾਰ ਚਾਰ ਦਿਨ। ਠੀਕ ਹੈ, ਰਿਸ਼ਤੇਦਾਰਾਂ ਨੂੰ ਵੀ ਪਤਾ ਹੁੰਦਾ ਸੀ ਵੀ ਇਸ ਘਰ ਵਿਆਹ ਅਸੀਂ ਆਏ ਵੀ ਆ। ਸਾਰੇ ਪਿੰਡ ਨੂੰ ਪਤਾ ਹੁੰਦਾ ਸੀ ਫਲਾਨਿਆਂ ਦੇ ਰਿਸ਼ਤੇਦਾਰ ਆਏ ਵੇ ਆ। ਉਹਨਾਂ ਨੇ ਗਲੀਆਂ 'ਚ ਚੌੜੇ ਹੋ ਹੋ ਤੁਰਨਾ। ਜਿਹੜਾ ਪ੍ਰਾਹੁਣਾ ਹੁੰਦਾ ਸੀਗਾ, ਪ੍ਰਾਹੁਣਾ ਆਇਆ ਹੁੰਦਾ ਸੀਗਾ ਤਾਂ ਸਾਰੇ ਬਜ਼ੁਰਗਾਂ ਨੇ ਉਹਨੂੰ ਬੁਲਾਉਣਾ, ਹੋਰ ਪੁੱਤ ਤਕੜਾ, ਹੋਰ ਪੁੱਤ ਠੀਕ ਹੈ, ਵੀ ਇਹ ਪਿੰਡ ਦਾ ਪ੍ਰਾਹੁਣਾ ਹੈ। ਸਾਰਾ ਪਿੰਡ ਪ੍ਰਾਹੁਣਾ ਮੰਨਦਾ ਸੀ ਉਹਨੂੰ। ਹੁਣ ਤਾਂ ਪਿੰਡ ਦੇ ਪਿੰਡ 'ਚ ਵਿਆਹ ਹੋਈ ਜਾਂਦੇ, ਪ੍ਰਾਹੁਣਾ ਕਿਹੜਾ ਮੰਨੇ ਕਿਹਨੂੰ, ਸਮਝ ਨਹੀਂ ਆਉਂਦੀ ਮੈਨੂੰ। ਦਸ ਘਰ ਛੱਡ ਕੇ ਵਿਆਹ ਕਰਾ ਲੈਂਦੇ ਆ, ਫੇਰ ਮੁੜ ਕੇ ਜਦੋਂ ਮਿਲਣ ਆਉਂਦੇ ਹੈਗੇ ਫੇਰ ਉਹ ਘਰ ਵਾਲੇ ਕਰੀ ਜਾਂਦੇ ਹੁੰਦੇ ਆ, ਦਿਨ ਜਿਹਾ ਛਿਪ ਗਿਆ ਹੁਣ ਰਹਿ ਪੈਂਦੇ, ਹੁਣ ਹੁਣ ਕਿਹੜਾ ਟਾਈਮ ਆ ਜਾਣ ਦਾ, ਨਾਲੇ ਜਾਂਦੇ ਆ ਨਾ ਪੁੱਛਣ ਵਾਲਾ ਹੋਵੇ ਵੀ ਹੈਲੀਕਾਪਟਰ ਤੇ ਜਾਣਾ, ਪੰਜ ਮਿੰਟ ਦਾ ਰਾਹ ਤੁਰ ਕੇ ਉਹ ਤੋਂ ਆਪਦੇ ਘਰੇ ਵੜ ਜਾਣਾ ਇਹਨਾਂ ਨੇ। ਪਰ ਫੇਰ ਵੀ ਉਹ ਸ਼ਰਮੋ ਸ਼ਰਮੀ ਕਹਿਣਾ ਪੈਂਦਾ, ਜਿਵੇਂ ਰਿਸ਼ਤੇਦਾਰਾਂ ਨੂੰ ਕਹੀਦਾ ਰਹਿ ਪੈਂਦਾ ਆ ਲੇਟ ਆ, ਦੱਸ ਲੇਟ ਨੂੰ ਦੱਸ ਇਹ ਕਿੱਥੋਂ ਆਇਆ। ਉਹੀ ਗੱਲ ਜਿਵੇਂ ਉਹ ਕਹਿੰਦਾ ਭਾਪਿਆਂ ਦੇ ਕੀਰਤਨ ਕਰਦਾ ਦਾ ਹਮ ਘਰ ਸਾਜਣੇ ਆਏ ਮਸਾਂ ਢੂੰਡ ਕੇ ਲਾਧਾ ਹੁੰਦਾ ਮਾਮੇ ਦਾ ਮੁੰਡਾ ਹੀ ਹੈ। ਢੂੰਡਣ ਨੂੰ ਦੱਸੋ ਸਹੁਰੇ ਤੋਂ ਟਾਰਚਾਂ ਲੈ ਕੇ ਲੱਭੇ ਤਾਂ ਸ਼ੁਰੂ ਤੋਂ ਹੀ ਲੱਭਿਆ ਵਾ ਆਪਣਾ, ਇਹ ਤਾਂ ਹੈ ਹੀ ਘਰੇ ਸੀ। ਉਹ ਘੁੱਗੀ ਨੇ ਬਣਾਇਆ ਸੀ ਭੈਣ ਡਰ ਗਈ, ਇਹ ਐਂ ਡਰਾਉਂਦੇ ਆ ਭੈਣ ਨੂੰ ਵੀ ਵਿਆਹ ਲੈਂਦੇ ਆ।
ਹੁਣ ਵੈਸੇ ਤਾਂ ਆਪਣੇ ਪੰਜਾਬ ਦੇ ਮੁਸਲਮਾਨ ਵੀ ਹਟ ਗਏ ਸਾਹਮਣੇ ਕਰਨ ਨੂੰ, ਬਹੁਤ ਘਟ ਗਏ। ਅੱਗੇ ਕਰਦੇ ਸੀ ਰਿਸ਼ਤੇ ਰਿਸ਼ਤੇਦਾਰੀਆਂ 'ਚ, ਹੁਣ ਹਟ ਗਏ, ਬਹੁਤ ਘੱਟ ਕਰਦੇ ਆ। ਕੋਈ ਕੋਈ ਆ ਜਿਹੜੇ ਮਤਲਬ ਕਿ ਨਹੀਂ ਫੋਲੋ ਕਰਦੇ, ਉਹ ਕਰ ਦਿੰਦੇ ਆ ਮਾਮੇ ਭੂਆ ਦੀ ਕੁੜੀ ਨੂੰ, ਚੱਲ ਵੀ ਇੱਧਰ ਉੱਧਰ, ਹਨਾ। ਉਹਨਾਂ ਦੇ ਤਾਂ ਕਰਕੇ ਧੀਆਂ ਨੂੰ ਮਾਮੇ ਦੇ ਨਹੀਂ ਭੇਜਿਆ ਜਾਂਦਾ, ਭੂਆ ਦੇ ਨਹੀਂ ਭੇਜਿਆ ਜਾਂਦਾ, ਕਿਉਂਕਿ ਉੱਥੇ ਡਰ ਹੁੰਦਾ ਉਹਨਾਂ ਨੂੰ ਵੀ ਉੱਥੇ ਮਾਮੇ ਦਾ ਮੁੰਡਾ, ਉੱਥੇ ਭੂਆ ਦਾ ਮੁੰਡਾ, ਉਹਨਾਂ ਨੇ ਫਿਰ ਭੈਣ ਨਹੀਂ ਸਮਝਣਾ। ਠੀਕ ਹੈ, ਉੱਥੇ ਰਖਵਾਲਾ ਕੌਣ ਉਹਦਾ? ਆਪਣੇ ਤਾਂ ਜੇ ਹੁਣ ਆਪਣੀ ਭੂਆ ਦੀ ਕੁੜੀ ਆ ਜੇ, ਮਾਮੇ ਦੀ ਕੁੜੀ ਆ ਜੇ, ਆਪਾਂ ਕਹਾਂਗੇ ਅਸੀਂ ਖੜੇ ਹਾਂ, ਸਾਡੀ ਭੈਣ ਹੈ। ਉਹਨਾਂ ਦੇ ਤਾਂ ਫਿਰ ਕਹਿਣਾ ਨਹੀਂ ਉਹਨਾਂ ਨੇ, ਉਹਨਾਂ ਨੇ ਕਹਿਣਾ ਆਪਾਂ ਵਿਆਹ ਕਰਾਉਣਾ ਇਹਦੇ ਨਾਲ, ਭੈਣ ਕਾਹਤੋਂ ਕਹਿਣਗੇ? ਫਿਰ ਉਹਦੀ ਰਾਖੀ ਕੌਣ ਰੱਖੂ ਉੱਥੇ? ਕਿਉਂਕਿ ਉਦੋਂ ਪੜ੍ਹਾਈ ਵੀ ਹੋਰ ਤਰੀਕੇ ਦੀ ਹੁੰਦੀ ਸੀ। ਹੁਣ ਤਾਂ ਜਵਾਕ ਪੜ੍ਹਦੇ ਆ, ਪਤਾ ਹੀ ਨਹੀਂ ਲੱਗਦਾ ਕਿੱਥੇ ਬੈਠੇ ਆ, ਕਿੱਥੇ ਕਿਵੇਂ ਪੜ੍ਹੀ ਜਾਂਦੇ ਆ। ਉਦੋਂ ਸਾਡੇ ਜਦੋਂ ਸਾਡਾ ਪੜ੍ਹਾਈ ਦਾ ਸਮਾਂ ਹੁੰਦਾ ਸੀ, ਅਸੀਂ ਪੜ੍ਹਦੇ ਸੀ, ਤਾਂ ਪਿੰਡ 'ਚ ਪਤਾ ਹੁੰਦਾ ਸੀ ਵੀ ਸਾਡੇ ਵਾਲੇ ਪੜ੍ਹੀ ਜਾਂਦੇ ਆ। ਐਂ ਇੱਕ ਦੂਜੇ ਦਾ ਹੱਥ ਫੜ ਲੈਣਾ, ਐਂ ਲਾਈਨ ਲਾ ਲੈਣੀ, ਉਧਰੋਂ ਕੁੜੀਆਂ ਨੇ ਉਧਰੋਂ ਲਾ ਲੈਣੀ, ਮੁੰਡਿਆਂ ਨੇ ਇਧਰੋਂ ਲਾ ਲੈਣੀ, ਇੱਕ ਦੂਣੀ ਦੂਣੀ, ਉਧਰੋਂ ਕੁੜੀਆਂ ਨੇ ਦੋ ਦੂਣੀ ਚਾਰ, ਸਾਰੇ ਪਿੰਡ ਨੂੰ ਸੁਣਨਾ ਹੈਂ। ਫਿਰ ਉਹ ਪਹਾੜੇ ਸੁਣਾਉਂਦੇ ਸੀ ਅਸੀਂ ਐਂ। ਸਵੇਰੇ ਜੇ ਵਾਸ ਵਾਹ ਹੁੰਦੀ, ਜਦੋਂ ਸ਼ਨੀਵਾਰ ਨੂੰ ਗੀਤ ਗਾਉਣੇ ਜਾਂ ਉਦੋਂ ਵੀ ਪੂਰਾ ਐ ਖੌਰੂ ਪਾਉਣਾ, ਠੀਕ ਹੈ। ਫਿਰ ਜਦੋਂ ਪੀਟੀ ਹੁੰਦੀ ਸੀ ਉਦੋਂ ਵੀ ਬੇਸ਼ਰਮ ਸਾਵਧਾਨ। ਹੁਣ ਤਾਂ ਯਾਰ ਉਹ ਜੈ ਜਵਾਨ ਜੈ ਕਿਸਾਨ, ਹੁਣ ਤਾਂ ਹੈ ਹੀ ਨਹੀਂ। ਸਾਨੂੰ ਕਰਨਾ ਨਹੀਂ ਆਉਂਦਾ ਸੀ, ਬਾਹਲੇ ਤਰ੍ਹਾਂ ਦੇ ਐਕਸ਼ਨ ਨਹੀਂ ਆਉਂਦੇ ਸਾਨੂੰ। ਅਸੀਂ ਐਵੇਂ ਵਿੱਚ ਜੇ ਖੜ ਕੇ ਊਂ ਹੀ ਐਂ ਜੇ ਕਰੀ ਜਾਣਾ। ਮਾਸਟਰਾਂ ਨੇ ਫੜ ਲੈਣਾ, ਸਾਹਮਣੇ ਆ ਓਏ, ਚੱਲ ਤੂੰ ਤੂੰ ਕਰਾ, ਤੂੰ ਕਰਾ, ਚੱਲ। ਹੁਣ ਮੂਹਰੇ ਖੜ ਕੇ ਮੁੜ ਕੇ ਲੱਤਾਂ ਕੰਬੀ ਜਾਣਗੀਆਂ ਵੀ ਹੁਣ ਮੈਂ ਕੀ ਕਹੂੰ ਇਹਨਾਂ ਨੂੰ। ਜਿੱਥੋਂ ਜੀ ਕਰਨਾ ਉੱਥੋਂ ਚੱਕ ਲੈਣਾ, ਬੇਸ਼ਰਮ ਜੈ ਜਵਾਨ ਜੈ ਕਿਸਾਨ, ਦੂਜਿਆਂ ਦੀ ਸੁਣਨੀ ਨਾ। ਤਿੰਨ ਚਾਰ ਮਾਰਨੇ ਲੱਭਣੇ, ਚੱਲ ਤੇ ਕੰਨ ਫੜ। ਓਨਾ ਚਿਰ ਕੰਨ ਫੜੀ ਰੱਖਣੇ ਜਿੰਨਾ ਚਿਰ ਉਹ ਪੀਟੀ ਹੋਈ ਜਾਂਦੀ ਹੁੰਦੀ ਸੀ। ਜਦੋਂ ਕਮਰੇ 'ਚ ਜਾਣਾ ਉਦੋਂ ਮਾਸਟਰ ਨੇ ਆਉਣਾ ਹੌਲੀ ਕਿਤੇ ਕਿ ਡੰਡੇ ਮਾਰ ਕੇ ਚਿੱਤਰਾਂ ਦੋ, ਚੱਲ ਚੱਲ ਤੂੰ ਵੀ ਚੱਲ ਕਲਾਸ 'ਚ। ਉਦੋਂ ਫਿਰ ਕਲਾਸ 'ਚ ਜਾਣਾ, ਠੀਕ ਹੈ। ਮੈਂ ਕਹਿੰਦਾ ਯਾਰ ਐਡਾ ਨਜ਼ਾਰਾ ਸੀਗਾ, ਨਾਲੇ ਕੁੱਟ ਪੈਂਦੀ ਸੀ ਸਕੂਲ 'ਚ, ਫੇਰ ਵੀ ਯਾਰ ਆਨੰਦ ਆਉਂਦਾ ਸੀ। ਸਾਰਿਆਂ ਨਾਲੋਂ ਵੱਧ ਸਫਾਈ ਕਰਕੇ ਬੜਾ ਖੁਸ਼ ਹੁੰਦੇ ਸੀ ਸਕੂਲ 'ਚ, ਹਨਾ। ਮੈਂ ਕਰੂੰਗਾ ਜੀ, ਮੈਂ ਪਾਣੀ ਪਾਉਂਗਾ ਜੀ ਸਫਾਈਆਂ ਨੂੰ, ਮੈਂ ਪਾਉਂਗਾ, ਵੀ ਕੁੱਟ ਤੋਂ ਬਚ ਗਏ ਵੀ ਆਹ ਪੀੜ ਪਾਣੀ 'ਚ ਹੀ ਲੰਘ ਜੇ। ਸਾਡਾ ਬੁੜਾ ਮੈਨੂੰ ਕਹਿੰਦਾ ਨਹੀਂ ਇਹਨੂੰ ਟਿਊਸ਼ਨ ਤੇ ਰਖਾਉਣਾ। ਮੈਂ ਕਿਹਾ ਕਿਉਂ? ਮੈਂ ਨਹੀਂ ਲੱਗਣਾ। ਕਹਿੰਦਾ ਤੈਨੂੰ ਪੜ੍ਹਨਾ ਘੱਟ ਆਉਂਦਾ। ਮੈਂ ਟਿਊਸ਼ਨ ਤੇ ਨਹੀਂ, ਮੈਂ ਕਿਹਾ ਜਾਣਾ। ਇੱਕ ਘੰਟਾ ਤਾਂ ਜਾਣਾ। ਕਹਿੰਦਾ ਜਾਣਾ ਕਿਉਂ ਨਹੀਂ ਤੂੰ? ਤੇ ਇੱਕ ਘੰਟੇ 'ਚ ਮੈਂ ਕਿਹਾ ਮੈਂ ਕਿੰਨਾ ਕੁ ਪੜ੍ਹ ਲੂੰ? ਉੱਥੇ ਸੱਤ ਮਾਸਟਰ ਪੜ੍ਹਾਉਂਦੇ ਆ ਵਾਰੀ ਵਾਰੀ ਬਦਲ ਬਦਲ, ਜਦੋਂ ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ, ਇਹ ਇੱਕ ਘੰਟੇ 'ਚ ਮੈਨੂੰ ਕੱਲਾ ਕੀ ਸਮਝਾ ਦੂੰ? ਮੈਂ ਕਿਹਾ ਮੇਰੇ ਨਹੀਂ ਕੰਨ 'ਚ ਪੈਣੀ ਇਹਦੇ ਕੋਲੋਂ। ਮੈਂ ਕਿਹਾ ਇੰਨਿਆਂ ਤੋਂ ਨਹੀਂ ਪੈਂਦੀ, ਇਹ ਕੀ ਪਾ ਦੂ?
ਨਾ, ਆਪਾਂ ਨੂੰ ਨਹੀਂ ਆਉਂਦਾ ਪੜ੍ਹਨਾ, ਸਿੱਧੀ ਗੱਲ ਆ। ਮੈਂ ਕਿਹਾ ਆਪਾਂ ਤਾਂ ਡਿਊਟੀ ਕਰਨ ਜਾਂਦੇ ਹਾਂ ਸਕੂਲ 'ਚ, ਆਪਦਾ ਟਾਈਮ ਦੇਖ ਕੇ ਜਾਂਦੇ ਹਾਂ, ਟਾਈਮ ਦੇਖ ਕੇ ਆਉਂਦੇ ਹਾਂ, ਡਿਊਟੀ ਵਜਾਉਂਦੇ ਹਾਂ। ਮੈਂ ਨਾਲ ਹੋਰ ਨਹੀਂ ਚਾਰ ਪੜ੍ਹਨ ਦਿੱਤੇ, ਦੋ ਤਿੰਨ ਅਸੀਂ ਨਲਾਇਕ ਸੀਗੇ, ਇੱਕ ਮੇਰੇ ਨਾਲ ਦਾ ਅਫਸਰ ਲੱਗ ਗਿਆ। ਅਕਾਲੀ ਦਲ ਦੀ ਸਰਕਾਰ ਸੀ, ਪਤੰਦਰ ਅਕਾਲੀ ਸੀਗਾ, ਸਾਡੇ ਵਾਂਗੂ ਪੈਸੇ ਦੇ ਕੇ ਉਧਰ ਚੜ੍ਹ ਗਿਆ। ਲੈ ਹੁਣ ਕਿਹੜਾ ਯਕੀਨ ਮੰਨੇ ਭਾਈ, ਜਿਹੜਾ ਮੇਰੇ ਨਾਲ ਪੜ੍ਹਿਆ ਮੈਂ ਕਿਉਂ ਮੰਨੂ ਵੀ ਇਹ ਤਾਂ ਮੇਰੇ ਨਾਲੋਂ ਵੀ ਨਲਾਇਕ ਸੀ। ਹੈਂ, ਇਹ ਤਾਂ ਕੰਨ ਛੱਡਦਾ ਹੀ ਨਹੀਂ ਸੀ, ਇਹ ਤਾਂ ਕੰਨ ਫੋੜ ਦੀਆਂ ਲਾਈਟਾਂ ਵਾਂਗੂ ਬਾਹਰ ਆ ਗਏ ਸੀਗੇ, ਫੜੀ ਰੱਖਦੇ ਚੌਵੀ ਘੰਟੇ। ਜੋ ਮੋਗੇ ਐ ਤੁਰਿਆ ਜਾਵੇ ਟੌਰ ਨਾ। ਮੈਂ ਮਗਰ ਤਿੰਨ ਚਾਰ ਬਾਜਾਂ ਦਾ ਮਾਰੀਆਂ, ਫਿਰ ਮੈਂ ਗਾਲਾਂ ਕੱਢਣ ਲੱਗ ਗਿਆ। ਮੈਂ ਗਾਲਾਂ ਕੱਢ ਕੇ ਮੈਂ ਕਿਹਾ ਫੂਕ ਜੀ ਨਾ ਮਾਰ, ਲਫੇੜਾ ਮਾਰੂ। ਮੈਂ ਕਿਹਾ ਮੇਰੀ ਗੱਲ, ਉਹ ਮੈਂ ਅਫਸਰ ਹਾਂ। ਕਹਿੰਦਾ ਕਿਹੜਾ ਅਫਸਰ ਆ ਤੂੰ? ਮੈਂ ਕਿਹਾ ਅਨਪੜ੍ਹ ਆ। ਉਹ ਚੁੱਪ ਕਰ ਜਾ, ਆ ਸਾਰੇ ਮੇਰੇ ਮਗਰ, ਤੁਸੀਂ ਖੜੋ ਇੱਥੇ। ਹਾਂਜੀ ਸਰ, ਹਾਂਜੀ ਸਰ। ਉਹ ਕਹਿੰਦੇ ਖੜਦੇ ਆ ਸਰ। ਉਹਨਾਂ ਮੇਰੇ ਵੱਲ ਝਾਕ ਕੇ ਉਹ ਕਹਿੰਦੇ ਇਹ ਕਿਹੜਾ ਬੰਦਾ ਆ ਗਿਆ, ਐਡਾ ਦੱਬੀ ਫਿਰਦਾ ਇਹਨੂੰ। ਉਹ ਮੈਨੂੰ ਅੰਦਰ ਲੈ ਗਿਆ, ਕਹਿੰਦਾ ਖਸਮਾ ਮੈਂ ਅਫਸਰ ਲੱਗ ਗਿਆ, ਤੈਨੂੰ ਕਿਹਨੇ ਰੱਖ ਲਿਆ? ਮੈਂ ਕਿਹਾ ਹਾਏ, ਉਹ ਕਹਿੰਦਾ ਤੈਨੂੰ ਹਜੇ ਵੀ ਨਹੀਂ ਯਕੀਨ ਆਉਂਦਾ। ਮੈਂ ਲੱਗਿਆ, ਕਹਿੰਦਾ ਇੱਥੇ ਮੈਂ ਇੰਚਾਰਜ ਆ, ਮੰਨ ਜਾ ਪਿਓਆ। ਕਹਿੰਦਾ ਸਾਰੇ ਮੇਰੇ ਕੋਲ ਕੰਮ ਕਰਾਉਣਾ, ਦਫਾ ਹੀ ਪੱਟਤੀ ਤੂੰ। ਅੱਛਾ ਯਾਰ, ਮੈਂ ਕਿਹਾ ਤੂੰ ਲੱਗ ਗਿਆ ਓਏ, ਪੱਕੀ ਗੱਲ ਆ? ਕਹਿੰਦਾ ਜਾ ਯਾਰ ਤੂੰ ਬੰਦਾ ਕੀ ਹੈ? ਉਹ ਮੈਂ ਕਿਹਾ ਅਨਪੜ੍ਹਾ, ਮੈਨੂੰ ਯਕੀਨ ਨਹੀਂ ਆਉਂਦਾ, ਸਾਡੇ ਨਾਲ ਵੀ ਨਲਾਇਕ ਸੀ ਤੂੰ ਤਾਂ, ਤੂੰ ਤਾਂ ਕੰਨ ਹੀ ਨਹੀਂ ਛੱਡਦਾ ਸੀ, ਚੌਵੀ ਘੰਟੇ ਫੜੀ ਰੱਖਦਾ ਸੀ। ਉਹ ਕਹਿੰਦਾ ਮੇਰੇ ਪਿਓ ਆ ਬੰਦ ਕਰ ਦੇ। ਜਦੋਂ ਮੈਂ ਬਾਹਰ ਨਿਕਲਿਆ ਸਾਰੇ ਖੜੇ ਉਹ ਪੰਚਾਇਤਾਂ ਜੀ ਵਾਲੇ। ਉਹ ਕਹਿੰਦਾ ਬਾਈ ਸਾਡਾ ਕੰਮ ਹੀ ਕਰਾ ਦੇ ਯਾਰ। ਇਹ ਕੋ ਮੈਂ ਕਿਹਾ ਕਰਾ ਦੇਣਾ, ਦੋ ਮਾਰੂ ਚਪੇੜਾਂ ਕਰੂ, ਇਹ ਕਿਵੇਂ ਨਾ ਕਰੂ? ਕਹਿੰਦਾ ਭਰਾਵਾ ਗਰਮ ਵਾਲਾ ਹੈ ਇਹ, ਗਰਮ ਨਾ। ਮੈਂ ਕਿਹਾ ਇਹਨੂੰ ਪੜ੍ਹਨਾ ਤਾਂ ਆਉਂਦਾ ਨਹੀਂ ਸੀ, ਇਹ ਕਿਵੇਂ ਲੱਗ ਗਿਆ? ਮੈਂ ਕਿਹਾ ਮੈਂ ਤਾਂ ਐਂ ਹੈਰਾਨ ਆ, ਮੈਂ ਕਰਾਉਣਾ ਕੰਮ ਤੁਹਾਡਾ। ਮੈਂ ਕਿਹਾ ਇਹਨਾਂ ਦਾ ਕਰ, ਉਹ ਕਰ ਦਿੰਦਾ। ਕਹਿੰਦਾ ਤੂੰ ਜਾ, ਕਹਿੰਦਾ ਤੇਰੇ ਬੰਦੇ ਆਏ। ਮੈਂ ਕਿਹਾ ਆਹੋ ਕਰ ਦਿੰਦਾ, ਕਰ ਦਿੰਦਾ, ਜਾ ਤੂੰ। ਇਹ ਮੇਰਾ ਭਰਾ ਹੀ ਆ ਬਾਈ, ਉਹਨਾਂ ਨੂੰ ਕਹਿੰਦਾ ਅਸੀਂ ਬਚਪਨ ਤੋਂ ਲੈ ਕੇ ਇਕੱਠੇ ਹੀ ਆ। ਉਹ ਕਹਿੰਦਾ ਇਹਨੂੰ ਤਾਂ ਪਤਾ ਨਹੀਂ ਤੂੰ ਅਫਸਰ ਲੱਗ ਗਿਆ ਹੈ, ਤੁਸੀਂ ਇਕੱਠੇ ਜਿੱਤ ਚ ਗਿਆ ਤਾਂ। ਮੈਂ ਕਿਹਾ ਬਾਅਦ ਚ ਵਿਛੜ ਗਏ ਸੀ ਅਸੀਂ ਭਾਈ। ਮੈਂ ਪੜ੍ਹਿਆ ਨਹੀਂ, ਪਰ ਰਿਹਾ ਮੈਂ ਪੜ੍ਹੇ ਲਿਖਿਆ ਨਾਲ ਹੀ ਆ। ਜਦੋਂ ਮੈਂ ਮੋਗੇ ਕੈਂਟਰ ਚਲਾਉਂਦਾ ਸੀ ਚਾਰ ਸੌ ਸੱਤ, ਤਾਂ ਰਹਿੰਦੇ ਕਿੱਥੇ ਸੀ ਪਤਾ? ਅਕੈਡਮੀ 'ਚ। ਐ ਨਾਲ ਕਮਰਾ ਲਿਆ ਵਾ, ਅਕੈਡਮੀ 'ਚ ਨਹਾਉਣਾ, ਅਕੈਡਮੀ ਸਾਡੇ ਕੱਪੜੇ ਸੁੱਕਣੇ ਪਾਏ ਹੁੰਦੇ ਸੀ, ਕਿਉਂਕਿ ਜਿਹੜਾ ਅਕੈਡਮੀ ਦਾ ਟੀਚਰ ਸੀ ਉਹ ਵੀ ਸਾਡੇ ਨਾਲ ਹੀ ਸੀ, ਸਾਡਾ ਆੜੀ ਸੀ, ਮੇਰੇ ਪਿੰਡ ਦਾ ਸੀ। ਸਾਰਿਆਂ ਨੇ ਉੱਥੇ ਸਟੂਲਾਂ ਤੇ ਨੀਕਰਾਂ ਸੁੱਕਣੀਆਂ ਪਾਈਆਂ ਹੋਣਗੀਆਂ। ਕਈ ਵਾਰੀ ਆ ਕੇ ਕੁੜੀਆਂ ਨੇ ਚੁਕਾਈਆਂ, ਕੁੜੀਆਂ ਦੀ ਅਕੈਡਮੀ ਸੀ ਵੀ ਕੱਪੜੇ ਤਾਂ ਲਾਹ ਲਓ। ਆ ਗਏ ਮਾਸਟਰ ਨੇ ਕਹਿਣਾ ਕੱਪੜੇ ਤਾਂ ਚੱਕ ਲਿਆ ਕਰੋ ਟਾਈਮ ਨਾਲ, ਅਸੀਂ ਤਾਂ ਸੁੱਕਣੇ ਪਾਏ ਵੇ ਐ, ਫੇਰ ਚੱਕਣੇ ਅਸੀਂ। ਜੇ ਰਹਿੰਦੇ ਅਕੈਡਮੀ ਸੀ, ਭੱਜਣ ਅਸੀਂ ਗੁਰੂ ਨਾਨਕ ਕਾਲਜ ਜਾਂਦੇ ਸੀ।
ਆਉਂਦਾ ਡੱਕਾ ਨਹੀਂ ਸੀ, ਚਲਾਉਂਦੇ ਅਸੀਂ ਗੱਡੂ ਹੀ ਸੀ। ਤੇ ਦੇਖਣ ਵਾਲੇ ਨੂੰ ਐਂ ਲੱਗਦਾ ਸੀ ਵੀ ਅਕੈਡਮੀ ਇਹਨਾਂ ਤੋਂ ਵੀ ਸਾਂਭੀ ਵੀ ਹੈ, ਵੀ ਇਹ ਵੀ ਟੀਚਰ ਹੀ ਹੋਣਗੇ, ਕਿਉਂਕਿ ਚੜ੍ਹਾਈ ਬਹੁਤ ਰੱਖਦੇ ਸੀ। ਤਿੰਨ ਚਾਰ ਮੇਰੇ ਪਿੰਡ ਦੇ ਆ ਗਏ ਕੈਂਟਰ ਸਿੱਖਣ, ਸਾਰੇ ਚਾਰ ਸੌ ਸੱਤ ਚੜਾ ਲੈਂਦਾ ਸੀ। ਮੈਂ ਕਿਹਾ ਆ ਜਾਓ, ਬਣ ਜਾਂਗੇ ਡਰਾਈਵਰ, ਗੱਲ ਹੀ ਕੋਈ ਨਹੀਂ। ਇੱਕ ਦੋ ਦਿਨ ਟਰਾਇਲ ਦੇਣ ਆਇਆ, ਕਹਿੰਦਾ ਮੈਂ ਸਿੱਖ ਜੂ। ਤੀਜੇ ਦਿਨ ਪਿੰਡ ਗਿਆ, ਸਾਡੇ ਪਿੰਡ ਦੀ ਕੁੜੀ ਛੇੜਤੀ, ਉਹ ਮਗਰ ਪੈ ਕੇ ਭੱਜਿਆ ਆਇਆ, ਮੁੜ ਕੇ ਪੱਕਾ ਹੀ ਆ ਗਿਆ ਮੇਰੇ ਕੋਲੇ। ਕਹਿੰਦਾ ਹੁਣ ਮੈਂ ਪਿੰਡ ਨਹੀਂ ਜਾਂਦਾ। ਮੈਂ ਕਿਹਾ ਕਿਉਂ? ਕਹਿੰਦਾ ਕੁੱਟਣਗੇ ਬਹੁਤ। ਮੈਂ ਕਿਹਾ ਜਾਈਂ ਨਾ, ਦੱਸੀ ਨਾ ਉਹਨਾਂ ਨੂੰ। ਉਹ ਮੇਰੇ ਕੋਲ ਹੀ ਰਿਹਾ, ਮੇਰੇ ਕੋਲੇ ਡਰਾਈਵਰ ਬਣ ਗਿਆ, ਮੇਰੇ ਕੋਲ ਹੀ ਗੱਡੀ ਚਲਾਉਣ ਲੱਗ ਗਿਆ। ਮੁੜ ਕੇ ਉਹ ਐਸਾ ਪਿੰਡੋਂ ਨਿਕਲਿਆ, ਗੱਡੀ ਚਲਾਉਂਦੇ ਨੇ, ਉਹ ਆਪਦੇ ਰਿਸ਼ਤੇਦਾਰੀ 'ਚ ਚਲਿਆ ਗਿਆ, ਪਤਾ ਨਹੀਂ ਉੱਥੇ ਡੈਰੀ ਪਾ ਲਈ ਦੁੱਧ ਵਾਲੀ। ਉਹ ਡੈਰੀ ਐਸੀ ਕਾਮਯਾਬ ਹੋਈ, ਉੱਥੋਂ ਡੈਰੀ ਤੋਂ ਹੁਣ ਪਤਾ ਹੀ ਨਹੀਂ ਕੀ ਕੁਛ ਬਣਾ ਗਿਆ। ਕਈ ਵਾਰ ਬੰਦਾ ਭੱਜਿਆ ਕੁੱਬੇ ਦੇ ਵੱਜੀ ਲੱਤ ਰਾਸ ਆ ਜਾਂਦੀ ਹੈ, ਕੁੱਬ ਨਿਕਲ ਜਾਂਦਾ ਹੈ। ਦੋ ਡਰਾਈਵਰ ਬਣਾਏ ਵੀ ਮੇਰੇ ਬਾਹਰ ਗੱਡੀਆਂ ਚਲਾਈ ਜਾਂਦੇ ਆ, ਸਿਖਾਏ ਸਾਰੇ ਚਾਰ ਸੌ ਸੱਤ ਤੇ ਆ, ਸਿਖਾਏ ਮਾਲਕ ਨਾਲ ਕੇ। ਮਾਲਕ ਦੀ ਮੈਂ ਜਮਾਂ ਨਹੀਂ ਮੰਨਦਾ ਸੀ। ਮਾਲਕ ਬਜ਼ੁਰਗ ਸੀ, ਦੋ ਵਿਆਹ ਕਰਾਏ ਸੀ ਉਹਨੇ, ਦੂਜਾ ਵਿਆਹ ਕਰਾਇਆ ਸੀ ਜਿਹੜਾ ਉਹ, ਉਹਦੇ ਜਵਾਕ ਵੀ ਵਾਹਵਾ ਸੀ, ਪਹਿਲਾਂ ਵਾਲੇ ਵੱਡੇ ਸੀਗੇ, ਉਹਦਾ ਹਾਲੇ ਛੋਟੇ ਸੀ ਦੋ ਜਵਾਕ, ਤੇ ਉਹ ਹੁਣ ਬਾਹਲਾ ਬਜ਼ੁਰਗ ਹੋ ਗਿਆ ਸੀਗਾ। ਸਾਡੀ ਸੇਠਣੀ ਸਾਡੀ ਠੀਕ ਠਾਕ ਸੀ ਹਲੇ, ਤੇ ਸੇਠਣੀ ਉਹਨੂੰ ਬਹੁਤ ਗਾਲਾਂ ਕੱਢਦੀ ਹੁੰਦੀ ਸੀਗੀ। ਤੇ ਮੈਂ ਕਹਿਣਾ ਸੇਠਣੀ ਉਹਨੂੰ ਲਾਹ ਲਾ ਕੇ ਸਾਡੇ ਨਾਲ ਹੀ ਲਮਕਿਆ ਰਹਿੰਦਾ, ਕਹਿੰਦੀ ਇੱਥੇ ਵੀ ਕੀ ਕਰਾਉਣਾ, ਇਹ ਤੋਂ ਲੈ ਜਾਓ। ਉਹਨੇ ਨਾਲ ਪਤੰਦਰ ਨੇ ਐਵੇਂ ਉਹ ਐਂ ਕਰਕੇ ਬਰਫ਼ ਵੇਚਦਾ ਹੁੰਦਾ ਸੀ, ਉਹਨੇ ਸੂਏ ਨਾਲ ਭੰਨੀ ਜਾਣੀ, ਬੈਠੇ ਨੇ ਆਏਂ, ਹਾਂ ਫੱਟੀ ਦੇ ਮੈਂ ਫੱਟੀ। ਅਸੀਂ ਬੈਠੇ ਹੋਣਾ ਉੱਥੇ ਮੌਜ ਨਾਲ, ਜਦੋਂ ਕੰਮ ਨਹੀਂ ਹੁੰਦਾ ਸੀਗਾ, ਠੰਡੇ ਹੁੰਦੇ ਸੀ ਉਹਦੇ ਕੋਲੇ, ਚੱਕ ਖੋਲ, ਫਿਰ ਥੋੜ੍ਹੇ ਟਾਈਮ ਬਾਅਦ ਠੰਡਾ ਮਾਰਨਾ ਅੰਦਰ ਅਸੀਂ। ਤੁਸੀਂ ਤਾਂ ਦੁਨੀਆ 'ਚ ਜਾਇਆ ਕਰੋ ਨਾ, ਇੱਥੇ ਬੈਠੇ ਰਹਿੰਦੇ। ਉਹਨੇ ਕਹਿਣਾ, ਉਹਨੂੰ ਪਤਾ ਸੀ ਵੀ ਡਾਲਾ ਇਹ ਪੀ ਜਾਂਦੇ ਹੱਥ ਨੂੰ ਕੰਜਰ ਦੇ ਇੱਥੇ। ਤੇ ਉਹ ਵੇਖ ਲਓ ਵੀ ਅਸੀਂ ਡਰਾਈਵਰ ਬਣਾ ਤੇ ਉਹਦੇ ਨਾਲ ਅੜ ਕੇ, ਮੰਨਦੇ ਨਹੀਂ ਸੀ ਉਹਦੀ, ਨਾ ਅਸੀਂ ਗੱਡੀ ਤੋਂ ਹਟਦੇ ਸੀ ਉਹਦੇ ਤੋਂ। ਉਦੋਂ ਕੀ ਹੁੰਦਾ ਹੁੰਦਾ ਸੀ ਯੂਨੀਅਨਾਂ ਦੇ ਵਿੱਚ, ਤੁਸੀਂ ਚੋਰੀ ਗੇੜਾ ਨਹੀਂ ਲਾ ਸਕਦੇ। ਜਿਹੜਾ ਚੋਰੀ ਗੇੜਾ ਲਾਉਂਦਾ ਸੀ ਉਹਨੂੰ ਫੱਟੇ ਤੇ ਚੜ੍ਹਾਇਆ ਜਾਂਦਾ ਸੀ, ਇਹ ਸਭ ਤੋਂ ਵੱਡੀ ਬੇਇੱਜ਼ਤੀ ਹੁੰਦੀ ਸੀ, ਕਿਉਂਕਿ ਉਹਨੂੰ ਫੱਟੇ ਤੇ ਚੜ੍ਹਾ ਕੇ ਸਾਰੇ ਡਰਾਈਵਰ ਅੱਗੇ ਖੜ੍ਹੇ ਹੁੰਦੇ ਸੀ, ਉਦੋਂ ਹੱਥ ਜੜਾ ਕੇ ਗਲਤੀ ਮਨਾਈ ਜਾਂਦੀ ਸੀ, ਮੇਰੀ ਗਲਤੀ ਹੈ, ਨਾਲੇ ਉਹਨੂੰ ਜੁਰਮਾਨਾ ਪਾਇਆ ਜਾਂਦਾ ਸੀ, ਨਾਲੇ ਫੱਟੇ ਤੇ ਚੜ੍ਹਾ ਕੇ ਉਹਦੀ ਬੇਇੱਜ਼ਤੀ ਕੀਤੀ ਜਾਂਦੀ ਸੀ। ਤੇ ਅਸੀਂ ਭਾਈ ਸਾਨੂੰ ਆ ਗਿਆ ਕੋਈ ਬੰਦਾ, ਕਹਿੰਦਾ ਯਾਰ ਚੜੈਕ ਮੱਝ ਲਾਹ ਕੇ ਆਉਣੀ, ਮੈਂ ਕਿਹਾ ਲਾਹ ਆਉਣੇ, ਇੱਥੇ ਕਿਹੜਾ ਪੁੱਛਦਾ। ਅਸੀਂ ਲੱਦ ਕੇ ਮੱਝ ਲਾਹ ਆਏ ਚੜੈਕ, ਤੇ ਸਾਡੇ ਮਾਲਕ ਨੂੰ ਪਤਾ ਲੱਗ ਗਿਆ ਵੀ ਇਹ ਚੜੈਕ ਮੱਝ ਲਾਹ ਕੇ ਆਇਆ ਚੋਰੀ। ਉਹਨੇ ਜਾ ਕੇ ਸਾਡੇ ਸੈਕਟਰੀ ਨੂੰ ਦੱਸਤਾ ਯੂਨੀਅਨ ਦੀ, ਕਹਿੰਦਾ ਤਾਰੀ ਮੱਝ ਲਾਹ ਕੇ ਆਇਆ ਚੋਰੀ।
ਉਹਨਾਂ ਨੇ ਸਵੇਰੇ ਅਨਾਉਂਸਮੈਂਟ ਕਰਤੀ ਭਾਈ, ਉੱਥੇ ਮੈਂ ਵੀ ਗਿਆ ਵਾ, ਕਹਿੰਦੇ ਵੀ ਤਾਰੀ ਨੂੰ ਵੀ ਫੱਟੇ ਤੇ ਚੜਾਉਣਾ ਹੈ, ਵੀ ਇਹ ਰਾਤ ਚੋਰੀ ਮੱਝ ਲਾਹ ਕੇ ਆਇਆ ਚੜੈਕ। ਮੈਂ ਕਿਹਾ ਵੀ ਗੱਲ ਸੁਣ ਲਓ, ਜਿਹੜੇ ਬੰਦੇ ਨੇ ਦੱਸਿਆ ਉਹ ਲਿਆਓ, ਮੈਂ ਗਲਤੀ ਮੰਨ ਲੂੰਗਾ, ਮੈਂ ਤਿਆਰ ਹਾਂ। ਉਧਰੋਂ ਸਾਡਾ ਜਿਹੜਾ ਮੇਰੇ ਨਾਲ ਦਾ ਚਰਨੀ ਜਿਹੜਾ ਦੁੱਧ ਵਾਲਾ ਸੀਗਾ, ਉਹਦੇ ਕੋਲੇ ਚਾਕੂ, ਉਹਦੇ ਕੋਲੇ ਉੱਠ ਕੇ ਘਕਾਉਂਦਾ ਏ। ਉਹ ਕਹਿੰਦਾ ਤੂੰ ਕਿੱਧਰ? ਕਹਿੰਦਾ ਬੰਦਾ ਮਾਰਨਾ ਬੰਦਾ, ਕਹਿੰਦਾ ਕਿਸੇ ਨੇ ਚੁਗਲੀ ਕਰੀ ਆ ਮੱਝ ਵਾਲੀ। ਬਾਈ ਕਹਿੰਦਾ ਅੱਜ ਲੰਘਾ ਦਿਆਂਗੇ ਆਪਾਂ। ਉਹ ਡਰ ਗਿਆ, ਉਹਨੇ ਕਿਹਾ ਚੁਗਲੀ ਤਾਂ ਮੈਂ ਕਰੀ ਐ। ਉਧਰੋਂ ਉਹਨੂੰ ਸੈਕਟਰੀ ਨੇ ਫੋਨ ਲਾਇਆ, ਆ ਜਾਓ ਜੀ, ਕਹਿੰਦਾ ਕਹਿੰਦੇ ਬੰਦਾ ਕਰਾਓ ਮੂੰਹ ਤੇ। ਮੈਂ ਨਹੀਂ ਦੇਖਿਆ, ਕਹਿੰਦਾ ਮੈਂ ਤਾਂ ਮਜ਼ਾਕ ਕੀਤਾ, ਮੈਨੂੰ ਨਹੀਂ ਪਤਾ, ਕਹਿੰਦਾ ਐਵੇਂ ਮੇਰਾ ਨਾਂ ਨਾ ਲਈ ਜਾਂਦਾ ਕੋਲੇ, ਕਹਿੰਦਾ ਕਮਲੇ ਬੰਦੇ ਆ ਇਹ, ਤੂੰ ਕਿੱਥੇ? ਉਹ ਕਹਿੰਦਾ ਵੀ ਬੰਦਾ ਮੁੱਕਰ ਗਿਆ। ਉਹ ਕਹਿੰਦਾ ਜੀ ਇਹ ਡਰਾ ਲੈਂਦੇ ਆ, ਡਰਿਆ ਵਾ ਮੁੱਕਰ ਗਿਆ ਉਹ। ਨਾ ਨਾ ਨਾ, ਮੈਂ ਕਿਹਾ ਅਸੀਂ ਨਹੀਂ, ਮੈਂ ਕਿਹਾ ਡਰਾਉਂਦੇ ਭਾਈ, ਉਹ ਡਰਿਆ ਵਾ ਆਪ ਹੀ ਡਰ ਗਿਆ, ਝੂਠ ਬੋਲ ਗਿਆ ਤੁਹਾਨੂੰ। ਠੀਕ ਹੈ, ਕਿਉਂਕਿ ਅਸੀਂ ਭਾੜਾ ਨਹੀਂ ਲਿਆ ਸੀਗਾ, ਅਸੀਂ ਤਾਂ ਯਾਰ ਦੋਸਤ ਦੀ ਮੱਝ ਲਾਹ ਕੇ ਆਏ ਸੀ ਯਾਰ, ਲਾਏ ਭੱਜ ਕੇ, ਵੀ ਕੀ ਫਰਕ ਪੈਂਦਾ। ਅਸੀਂ ਬਗਾਰ ਬਗੂਰ ਝੱਲਣ ਨੂੰ ਮਿੰਟ ਲਾਉਂਦੇ ਸੀ, ਕਿੱਡੀ ਹੋਵੇ। ਸਾਨੂੰ ਆਏਂ ਹੁੰਦਾ ਜੀ ਆਪਣੀ ਅਫਸਰ ਨਾਲ ਲਿਹਾਜ਼ ਪੈਂਦੀ ਹੈ ਯਾਰ, ਜੇ ਕਿਸੇ ਅਫਸਰ ਨੇ ਕਹਿੰਦਾ ਮੇਰੇ ਬਜਰੀ ਚਾਹੀਦੀ, ਰੇਤਾ ਚਾਹੀਦਾ, ਅਸੀਂ ਜਾਂਦੇ ਸੀ ਸਾਰਿਆਂ ਨੂੰ ਪੂਰੇ ਵੀ ਅਸੀਂ ਲੈ ਕੇ ਆਵਾਂਗੇ ਬਾਈ, ਗੱਲ ਹੀ ਕੋਈ ਨਹੀਂ। ਮੈਨੂੰ ਅੱਜ ਵੀ ਯਾਦ ਹੈ, ਪੀ ਵੀ ਜ਼ੀਰੋ ਚਾਰ ਤੇਈ ਛਿਆਲੀ ਗੱਡੀ ਦਾ ਨੰਬਰ ਸੀ ਚਾਰ ਸੌ ਸੱਤ ਦਾ, ਮੇਰੇ ਦਿਲ 'ਚ ਵਸਿਆ ਪਿਆ। ਦਿੱਲੀ ਨੂੰ ਮੋਗੇ ਤੋਂ ਇੱਕੋ ਹੀ ਗੱਡੀ ਜਾਂਦੀ ਸੀ ਜਿਹੜੀ ਚਾਰ ਸੌ ਸੱਤ ਤੇਈ ਛਿਆਲੀ ਸੀ, ਹੋਰ ਅੱਜ ਤੱਕ ਗੱਡੀ ਨਹੀਂ ਗਈ। ਤੇ ਵੇਖ ਲਾ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਲੈ ਗਿਆ ਉਹ ਗੱਡੀ ਨੂੰ, ਮੈਂ ਯੂਪੀ ਤੱਕ ਵਾਰਤੀ ਮੈਂ ਉਹ ਬਿਨਾਂ ਪਰਮਿਟ ਤੋਂ, ਬਿਨਾਂ ਪਰਮਿਟ ਤੋਂ ਲੈ ਗਿਆ। ਰਿਕਾਰਡ ਹੁੰਦਾ ਹੀ, ਅਗਲਾ ਕਹਿੰਦਾ ਯਾਰ ਵੀ ਆਹ ਆ ਗਈ ਦਿੱਲੀ ਵਾਲੀ, ਆਹ ਆ ਗਈ ਦਿੱਲੀ ਵਾਲੀ, ਕਿਉਂਕਿ ਇੱਕੋ ਹੀ ਸੀ, ਹੋਰ ਤਾਂ ਕੋਈ ਜਾਂਦਾ ਨਹੀਂ ਸੀ। ਫਿਰ ਵੇਖ ਲਾ ਵੀ ਇਹ ਵੇਖ ਲਾ ਵੀ ਡੀਟੀਓ ਜਿੰਨੀ ਚੜ੍ਹਾਈ ਹੁੰਦੀ ਸੀ ਸਾਡੀ ਜਦੋਂ ਅਸੀਂ ਉਤਰਨਾ, ਦਿੱਲੀਓਂ ਆਏ ਆ ਬਈ ਭਾਈ ਹੁਣੀ, ਉਦੋਂ ਦਿੱਲੀ ਬਹੁਤ ਵੱਡੀ ਚੀਜ਼ ਸੀ ਚਾਰ ਸੌ ਸੱਤ ਲਈ। ਤੇ ਜਦੋਂ ਮੈਂ ਯੂਪੀ 'ਚ ਆਇਆ, ਉਹ ਤਾਂ ਲੋਕ ਮੇਰੇ ਆਲੇ ਦੁਆਲੇ ਬੈਠੇ ਆ, ਅੱਛਾ ਯੂਪੀ 'ਚ ਵੜ ਗਿਆ ਸੀ ਤੂੰ, ਹਾਂ ਅੱਛਾ ਕਿਵੇਂ ਹੋਇਆ ਉੱਥੇ ਫਿਰ, ਹੈਂ ਯੂਪੀ ਕਿੱਧਰ ਦੀ ਵੜਿਆ ਤੂੰ, ਯੂਪੀ ਵਾਹਵਾ ਯੂਪੀ ਦੇ ਅੰਦਰ ਚਲਿਆ ਗਿਆ ਸੀ ਤੂੰ, ਹਾਂ ਯੂਪੀ 'ਚ ਮੈਂ ਜਰਮਨ ਹੁੰਦਾ ਐ ਪੁੱਛਣ ਮੈਨੂੰ। ਉਹ ਸਾਲਿਓ ਮੈਂ ਕਿਹਾ ਫੱਟੀਆਂ ਵਾਲੀਆਂ ਨੀਕਰਾਂ ਸੀ ਉੱਥੇ ਬਈਆਂ ਦੇ, ਮੈਂ ਦੇਖ ਲਿਆ, ਮੈਂ ਕਿਹਾ ਉਹ ਯੂਪੀ ਆ ਬਸ, ਮੜਾਸੇ ਜੇ ਮਾਰੇ ਸੀ ਮੇਰੇ ਵਾਂਗੂ। ਹੋਰ ਯੂਪੀ 'ਚ ਬੜਾ, ਮੈਂ ਕਿਹਾ ਬੀੜੀਆਂ ਕੋਲੇ ਸੀ ਉਹਨਾਂ ਦੇ, ਫੂਕਾਂ ਮਾਰੀ ਜਾਂਦੇ ਆ ਉਹ, ਪ੍ਰਾਹੁਣੇ ਦੀ ਇੱਜ਼ਤ ਫੁੱਲ ਕਰਦੇ ਆ ਉਹ। ਮੇਰਾ ਟਾਇਰ ਪੈਂਚਰ ਹੋ ਗਿਆ, ਤੁਹਾਨੂੰ ਦੱਸਿਆ ਮੇਰਾ ਟਾਇਰ ਪੈਂਚਰ ਹੋ ਗਿਆ, ਮੈਂ ਟਾਇਰ ਬਦਲੀ ਜਾਵਾਂ, ਉਧਰੋਂ ਉਹਨਾਂ ਦਾ ਪ੍ਰਾਹੁਣਾ ਆ ਗਿਆ ਇੱਕ ਦਾ ਚਾਹ ਵਾਲਾ ਖੋਖਾ, ਉਧਰੋਂ ਪ੍ਰਾਹੁਣੇ ਲੈ ਕੇ ਆ ਗਿਆ, ਉਹਨੇ ਰੋਹਬ ਮਾਰਿਆ ਚਾਹ ਨੂੰ, ਏ ਦੋ ਕੱਟ ਚਾय ਬਣਾ, ਦੋ ਕੱਟ, ਦੋ ਕੱਟ ਮਤਲਬ ਉਹ ਇੰਨੀ ਇੰਨੀ ਦਿੰਦਾ ਸੀ ਚਾਹ। ਉਹਨੇ ਚਾਹ ਲਿਆਂਦੀ ਦੋ ਕੱਟ, ਦੋ ਪਾਰਲੇ ਜੀ ਲੈ ਕੇ ਆਓ। ਮੈਂ ਕਿਹਾ ਭੈਣ ਦੋ ਪਾਰਲੇ ਜੀ ਕਿਵੇਂ ਖਾਣਗੇ ਇੰਨੀ ਚਾਹ ਨਾਲ ਇਹ। ਉਹਨੇ ਪਤੰਦਰ ਨੇ ਇੱਕ ਇੱਕ ਬਿਸਕੁਟ ਦਿੱਤਾ ਪਾਰਲੇ ਜੀ ਉਹਨਾਂ ਨੂੰ, ਖੋਲ ਲੇਵੇ, ਇੱਕ ਉਹਨੂੰ ਫੜਾਤਾ, ਇੱਕ ਪ੍ਰਾਹੁਣੇ ਨੂੰ ਫੜਾਤਾ। ਬੀੜੀ ਲੈ ਕੇ ਆਓ।
ਜੀਜਾ ਜੀ ਕੇ ਲੀਏ। ਉਹ ਦੋ ਬੀੜੀਆਂ ਲਿਆਇਆ, ਇੱਕ ਪ੍ਰਾਹੁਣੇ ਨੂੰ ਫੜਾਤੀ, ਇੱਕ ਉਹਨੂੰ ਫੜਾਤੀ। ਉਹ ਕਹਿੰਦਾ, ਜੀਜਾ ਜੀ ਹੋ अब क्या ਰਹਿ ਗਿਆ? ਕਹਿੰਦਾ, ਚਾय ਬਿਸਕੁਟ ਬੀੜੀ ਸਭ ਤੋਂ ਹੋ ਗਿਆ। ਮੈਂ ਕਿਹਾ, ਲਾ ਪ੍ਰਾਹੁਣਾ ਤਿੰਨਾਂ ਰੁਪਈਆਂ ਚ ਖੁਸ਼ ਆ। ਤੇ ਸਾਡੇ ਵਾਲਾ ਹੁੰਦਾ, ਮੈਂ ਕਿਹਾ ਕੁੜੀ ਵੀ ਖੌਰੂ ਪਾਉਂਦੇ ਆ, ਬੋਤਲਾਂ ਤੋੜਦੇ ਆ, ਮੁਰਗੇ ਖਾਂਦੇ ਆ, ਬੁਰਾ ਹਾਲ ਆ। ਤਿੰਨਾਂ ਰੁਪਈਆਂ ਚ ਬਾਗੋ ਬਾਗ ਹੋ ਗਿਆ, ਬੱਸ ਚੜ ਗਿਆ ਬੀੜੀ ਪੀ ਕੇ। ਤੇ ਨਾਲੇ ਜਾ ਕੇ ਮੈਂ ਕਹਿੰਦਾ ਵੀ ਕੁੜੀ ਦੀ ਇੱਜ਼ਤ ਕਰੂਗਾ, ਬਹੁਤ ਇੱਜ਼ਤ ਕਰੀ ਤੇਰੇ ਭਾਈ ਨੇ, ਚਾय ਬਿਸਕੁਟ ਬੀੜੀ ਬੜੀ ਇੱਜ਼ਤ ਕਰੀ। ਦੱਸ ਹੈ ਕਿ ਇੱਕ ਬਿਸਕੁਟ, ਇੱਕ ਬੀੜੀ ਤੇ ਇੰਨੀ ਕੁ ਚਾਹ, ਪ੍ਰਾਹੁਣਾ ਖੁਸ਼ ਹੈ। ਕਮਾਲ ਹੀ ਹੋ ਗਈ। ਮੈਂ ਕਿਹਾ ਆਹ ਤਾਂ ਸਾਡੇ ਚਾਹੀਦਾ ਸੀ ਸਿਸਟਮ ਯਾਰ, ਵੀ ਇੰਨੇ ਨਾਲ ਹੀ ਖੁਸ਼ ਆ ਬੰਦੇ। ਤੇ ਹੁੱਕੇ ਵਾਲੀ ਕਹਾਵਤ ਆ ਉੱਥੇ ਹਰਿਆਣੇ 'ਚ, ਰਾਜਸਥਾਨ 'ਚ ਹੁੱਕੇ ਵਾਲੀ ਹੈਗੀ ਹੈ ਵੀ ਜਿਹੜੇ ਘਰ ਹੁੱਕਾ ਹੀ ਨਹੀਂ, ਉਹ ਘਰ ਕਾਹਦਾ? ਉਹ ਕਹਿੰਦੇ ਨੇ ਇਹਦਾ ਹੁੱਕਾ ਪਾਣੀ ਬੰਦ ਕਰੋ। ਉਹ ਵਾਕਈ ਬੰਦ ਕਰਦੇ ਹੁੰਦੇ ਸੀ ਹੁੱਕਾ ਪਾਣੀ, ਬਈ ਇਸ ਘਰ ਦਾ ਹੁੱਕਾ ਪਾਣੀ ਨਹੀਂ ਪੀਣਾ, ਹੁੱਕੇ 'ਚ ਪਾਣੀ ਪੈਂਦਾ। ਜੇ ਕਿਸੇ ਦੇ ਟੌਂਸਰ ਆ ਨਾ, ਟੌਂਸਰ, ਤਾਂ ਉਹ ਪਾਣੀ ਲੈ ਕੇ ਆਉਂਦੇ ਆ ਹੁੱਕੇ ਦਾ, ਉਹਦੇ ਨਾਲ ਗਰਾਰੇ ਕਰਦੇ ਆ, ਟੌਂਸਰ ਖਤਮ ਹੋ ਜਾਂਦੇ ਆ। ਉਹ ਤਮਾਕੂ ਘਰੇ ਬੀਜਦੇ ਆ ਲੋਕ, ਉਹਦੇ ਵਿੱਚ ਫਿਰ ਗੁੜ ਰਲਾ ਕੇ ਫਿਰ ਉਹ ਹੁੱਕਾ ਗੁੜ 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 ਚੱਲੀ ਜਾਂਦਾ ਹਰੇਕ ਘਰੇ। ਜੇ ਪੀਂਦਾ ਜਾਂ ਨਹੀਂ ਪੀਂਦਾ, ਬੁੜੀਆਂ ਨੇ ਹੁੱਕੇ 'ਚ ਕੋਲੇ ਰੱਖ ਕੇ, ਕੋਲੇ ਅੱਗ ਮਚਾ ਕੇ ਪਾਥੀਆਂ ਦੇ ਗੋਹੇ ਬਣਾ ਦੇਣੇ ਆ, ਕੋਲੇ ਤਮਾਕੂ ਰੱਖ ਦੇਣਾ, ਜੇ ਕੋਈ ਆਊਗਾ ਭਾਈ ਆਪਦਾ ਪੀ ਲੂਗਾ। ਤੇ ਹੁਣ ਅਸੀਂ ਵੀ ਚਲੇ ਗਏ ਉਹੋ ਜਿਹੇ ਸਿਸਟਮ 'ਚ ਭਾਈ, ਸਾਡੀ ਰਾਜੂ ਵੀ ਰੱਖਿਆ ਕਰੇ ਭਾਈ ਬੀੜੀਆਂ ਦਾ ਬੰਡਲ ਸਵੇਰੇ ਉੱਠ ਕੇ ਮੰਜੇ ਤੇ ਰਾਹ ਕੋਲੇ, ਨਾਲ ਸੀਕਾਂ ਵਾਲੀ ਡੱਬੀ, ਵੀ ਕੋਈ ਬੰਦਾ ਬੀੜੀ ਪੀ ਲੂ ਭਾਈ ਆ ਕੇ। ਮੈਨੂੰ ਕਹਿੰਦੀ ਕਿੱਥੇ ਆ ਗਏ ਆਪਾਂ, ਕਹਿੰਦੀ ਕਿਹੋ ਜਿਹੇ ਕਲਚਰ 'ਚ ਆ ਗਏ। ਵੀ ਅਗਲਾ ਕਹਿੰਦਾ ਇਸ ਘਰੇ ਬੀੜੀ ਨਹੀਂ ਯਾਰ, ਫਾਇਦਾ ਕੀ ਆਉਣ ਦਾ। ਫਿਰ ਤੁਰੇ ਜਾਂਦੇ ਅਗਲੇ ਨੇ ਚੱਕਣਾ ਤੋੜ ਕੇ, ਹੋਰ ਭਾਈ ਰਾਜੂ ਠੀਕ ਹੈ, ਪੀ ਕੇ ਬੀੜੀ ਗਾਂ ਹੈ। ਬੜਾ ਰਿਵਾਜ ਸੀ ਯਾਰ ਉਹ, ਸਹੁੰ ਲੱਗੇ ਬੜਾ ਪਿਆਰਾ ਰਿਵਾਜ ਲੱਗਦਾ ਸੀ ਮੈਨੂੰ ਤਾਂ। ਮੈਂ ਭਾਈ ਜਗਰਾਤੇ 'ਚ ਬੀੜੀਆਂ ਵੰਡਦਾ ਫਿਰਾਂ, ਥਾਲ 'ਚ ਪਾਈਆਂ ਵੀਆਂ ਮੇਰੇ ਕੋਲੇ, ਕੀਰਤਨ ਵਾਲਿਆਂ ਨੂੰ ਦਿੰਦਾ ਫਿਰਾਂ ਮੈਂ ਤਾਂ। ਸਾਡਾ ਪ੍ਰਾਹੁਣਾ ਗੁੱਸੇ ਹੋ ਗਿਆ ਐਂ ਬੈਠਾ, ਕਹਿੰਦਾ ਸਾਲਾ ਉਧਰ ਹੀ ਵੰਡਦਾ ਫਿਰਦਾ, ਆਪਣੇ ਵੱਲ ਨਹੀਂ ਆਉਂਦਾ। ਮੇਰਾ ਭਾਣਜਾ ਕਹਿੰਦਾ ਆਈ ਮਾਮਾ, ਕਹਿੰਦਾ ਯਾਰ ਡੈਡੀ ਗੁੱਸੇ ਹੋਇਆ ਪਿਆ, ਇਹਨੂੰ ਤੂੰ ਦਿੰਦਾ ਹੀ ਨਹੀਂ। ਆ ਗਿਆ, ਮੈਂ ਕਿਹਾ ਇੱਧਰ ਵੀ ਲੈ ਪੀ ਲਾ। ਮੈਂ ਕਿਹਾ ਮੈਂ ਕਿਹਾ, ਕਹਿੰਦਾ ਮੈਂ ਹੋਰ, ਮੈਂ ਕਿਹਾ, ਕਹਿੰਦਾ ਮੈਂ ਤਾਂ ਕੋਈ ਖਾਣ ਨੂੰ ਵੰਡਦਾ ਫਿਰਦਾ। ਖਾਣ ਨੂੰ ਨਾ, ਮੈਂ ਕਿਹਾ ਸਾਹ ਦਵਾਇਆ ਉਹਨਾਂ ਨੂੰ, ਕੀਰਤਨ ਵਾਲਿਆਂ ਨੂੰ ਬੀੜੀ ਪਿਆਉਣਾ ਹੈ ਕਿ ਉਹਨਾਂ ਨੂੰ ਵੀ ਮਾੜੀ ਜਿਹੀ ਹਵਾ ਲੈ ਲਓ, ਫੇਰ ਫੇਰ ਚੱਲ ਪੈਣਾ ਢੋਲਕੀਆਂ ਤੇ ਉਹਨਾਂ ਨੇ। ਮੈਂ ਕਿਹਾ ਠੀਕ ਹੈ, ਮੈਂ ਕਿਹਾ ਇਹ ਤਾਂ ਬਈ ਕਲਚਰ ਹੈ, ਹੁਣ ਕੀ ਕਰੀਏ ਜਿਹੜੇ 'ਚ ਫਸ ਗਏ ਆ ਅਸੀਂ, ਜ਼ਰੂਰੀ ਹੈ। ਮੈਂ ਕਹਿੰਦਾ ਲੋਕ ਇੰਨੇ ਕੁ ਯਾਰ ਚੰਗੇ ਆ ਯਾਰ, ਕੁਛ ਨਹੀਂ ਮੁੱਲ ਲੈ ਕੇ ਆਉਣਾ ਯਾਰ। ਬਿਮਾਰੀ ਕਿਵੇਂ ਲੱਗੂਗੀ ਦੱਸੋ ਮੈਨੂੰ? ਉੱਥੇ ਕੋਈ ਬਰਗਰ ਵਾਲਾ ਨਹੀਂ, ਕੋਈ ਪੀਜ਼ੇ ਵਾਲਾ ਨਹੀਂ, ਕੋਈ ਗੋਲ ਗੱਪੇ ਵਾਲਾ ਨਹੀਂ, ਕੁਛ ਨਹੀਂ। ਬਾਹਲੇ ਤੋਂ ਬਾਹਲਾ ਟੋਫੀਆਂ ਗੋਲੀਆਂ ਮਿਲਦੀਆਂ, ਠੀਕ ਆ। ਲੇਜ ਲੂਜ ਵਾਲੇ ਲਿਫਾਫੇ ਜਿਹੇ ਵੀ ਨਹੀਂ ਅਸੀਂ ਤਾਂ ਵੇਖੇ ਸੀ ਕਿਤੇ ਸਾਡੇ ਪਿੰਡ।
ਸਬਜ਼ੀ ਹੈ, ਇੱਧਰੋਂ ਤੋੜ ਲਾ, ਇੱਧਰੋਂ ਤੋੜ ਲਾ, ਹਰੇਕ ਘਰੇ ਸਬਜ਼ੀ ਲੱਗੀ ਹੈ ਵਾਧੂ। ਮਿਰਚਾਂ ਘਰੇ ਹੈ, ਸਭ ਕੁਝ ਘਰੇ ਲੱਗਿਆ ਯਾਰ। ਕਰੇਲੇ ਆ, ਵੱਡੇ ਕਰੇਲੇ ਤਾਂ ਆਪਣੇ ਖੇਤ ਚ ਲਾਏ ਵੇ, ਜੇ ਛੋਟੇ ਤੋੜਨੇ ਆ ਬਾੜਾਂ ਜੀਆਂ ਤੇ ਬਥੇਰੇ ਆ, ਤੋੜ ਕੇ ਲਿਆ ਕੇ ਉਹਦਾ ਬਣਾ ਲਓ, ਕੁਛ ਬਣਾ ਲਓ। ਘਰੇ ਬਣਾਉਣਾ ਤੁਸੀਂ ਖੰਡ, ਨੂਣ ਤੇ ਚਾਹ ਪੱਤੀ, ਤਿੰਨ ਚੀਜ਼ਾਂ ਮੁੱਲ ਲੈ ਕੇ ਆਉਣੀਆਂ, ਬਾਕੀ ਡੱਕਾ ਨਹੀਂ ਲਿਆਉਣਾ, ਸਭ ਉੱਥੇ ਹੀ ਤਿਆਰ ਹੈ। ਤੇ ਬਿਮਾਰੀ ਕਿੱਥੋਂ ਲੱਗੂਗੀ? ਅਸੀਂ ਸਵੇਰੇ ਉੱਠਦੇ ਆਂ, ਸਵੇਰੇ ਉੱਠਦੇ ਸ਼ੁਰੂ ਹੋ ਜਾਂਦੇ ਆਂ, ਜਿਹੜੇ ਆਮਲੇਟ ਜਾਂ ਖਾਂਦੇ ਆ, ਬ੍ਰੈਡ ਆਮਲੇਟ, ਪਹਿਲਾਂ ਸੌਸ ਲੈਂਦੇ ਨਾਲ, ਠੀਕ ਹੈ, ਉਹ ਬਿਮਾਰੀ ਆ। ਕੋਈ ਬਿਸਕੁਟ ਲੈਂਦਾ, ਬਿਸਕੁਟ ਵੀ ਬਿਮਾਰੀ ਆ, ਠੀਕ ਹੈ। ਤੁਹਾਨੂੰ ਪਤਾ ਬਿਸਕੁਟ ਕਾਹਦੇ ਬਣਦੇ ਆ? ਦੋ ਰੁਪਏ ਕਿਲੋ ਵਾਲੀ ਕਣਕ ਦੇ। ਮੈਂ ਖੁਦ ਢੋਈ ਆ ਇਹ। ਆ ਜਿਹੜੇ ਆਪਾਂ ਕਹਿ ਦਿੰਦੇ ਨਾ ਪਾਣੀ ਸਿੱਟੀ ਜਾਂਦੇ ਆ ਤਾਂ ਚੱਠਿਆਂ ਤੇ ਗੋਦਾਮਾਂ 'ਚ, ਇਹ ਕਣਕ ਗਾਲੀ ਜਾਂਦੇ ਆ। ਇਹ ਸਰਕਾਰ ਦੀ ਆ, ਐਂਡ ਤੇ ਦੋ ਰੁਪਏ ਕਿਲੋ ਚੁਕਾਉਂਦੇ ਆ ਇਹ ਬਿਸਕੁਟਾਂ ਵਾਲਿਆਂ ਨੂੰ। ਉਹ ਫਿਰ ਉੱਥੇ ਧੋ ਕੇ ਤਿੰਨ ਵਾਰੀ ਪਾਣੀ ਜਿਹਦੀ ਕਾਲੀ ਜੀ ਤੇ ਫਿਰ ਉਹ ਬਣਾਉਂਦੇ ਆ ਪਾਰਲੇ ਜੀ, ਤਾਂ ਹੀ ਰੰਗ ਉਹਦਾ ਐ ਹੁੰਦਾ ਖਾਕੀ ਜਿਹਾ। ਐ ਨਾ ਸੋਚਿਆ ਕਰੋ ਕਰੀ ਵੀ ਕਣਕ ਆਰਗੈਨਿਕ ਹੈ, ਦੋ ਰੁਪਏ ਕਿਲੋ ਵਾਲੀ ਦੇ ਬਣਦੇ ਆ, ਕਿਉਂਕਿ ਅੱਧੀ ਗਲੀ ਜੀ ਹੁੰਦੀ ਆ ਉਹ ਪਹਿਲਾਂ ਹੀ, ਤੇ ਜੁਗਾੜ ਸੌਖਾ ਬਣ ਜਾਂਦਾ ਬਿਸਕੁਟ ਉਹਦੇ ਨਾਲ, ਗੁੰਨਿਆ ਸੌਖਾ ਜਾਂਦਾ ਉਹਨੂੰ। ਵੀ ਆਪਾਂ ਅੱਧੀਆਂ ਚੀਜ਼ਾਂ ਤਾਂ ਬਿਮਾਰੀ ਵਾਲੀਆਂ ਖਾਈ ਜਾਂਦੇ ਆ। ਹੁਣ ਅਸੀਂ ਦੁੱਧ ਵੀ ਉਹੀ ਪੀਣ ਲੱਗ ਗਏ, ਸਾਰਾ ਕੋਈ ਬਿਮਾਰੀ ਵਾਲਾ ਸਾਡੇ। ਅਸੀਂ ਆਪਦੇ ਘਰੇ ਸਬਜ਼ੀਆਂ ਲਾਈਏ, ਸਾਡੇ ਕੋਲ ਜ਼ਮੀਨ ਹੈ ਯਾਰ, ਅਸੀਂ ਪੁਰਾਣੀ ਤਰ੍ਹਾਂ ਆਈਏ ਯਾਰ। ਅੱਗੇ ਸਾਡੇ ਹਰ ਘਰ ਦੇ ਵਿੱਚ ਖੇਤ ਦੇ ਵਿੱਚ ਪਿਆਜ਼, ਮਿਰਚਾਂ, ਸਾਰਾ ਲਸਣ ਸਭ ਕੁਝ ਲੱਗਿਆ ਹੁੰਦਾ ਸੀ। ਆਪਦੇ ਖੇਤ ਤੋਂ ਤੋੜ ਕੇ ਬਣਾਉਣਾ ਸਕਦੇ, ਚਾਰ ਘਰ ਹੋਰ ਵੀ ਲੈ ਜਾਂਦੇ ਸੀ। ਉਦੋਂ ਹਰੇਕ ਬੰਦੇ ਨੇ ਜੰਗਲ ਪਾਣੀ ਬਾਹਰ ਹੀ ਆਉਣਾ ਹੁੰਦਾ ਸੀ ਖੇਤਾਂ 'ਚ ਹੀ। ਉਦੋਂ ਕਿਹੜਾ ਘਰੇ ਹੁੰਦੀਆਂ ਸੀ ਲੈਟਰੀਨਾਂ। ਇਹਦਾ ਬਾਅਦ 'ਚ ਲੋਕ ਲੱਗੇ ਆ ਡੰਡੇ ਲੈ ਕੇ ਬਹਿਣ ਪਈਆਂ ਤੇ ਵੀ ਸਾਡੇ ਨਾਲ ਬਣੀ ਹੋਈ, ਸਾਡੇ ਨਾਲ ਬਣੀ। ਜਦੋਂ ਘਰਾਂ 'ਚ ਬਣਨ ਲੱਗ ਗਈਆਂ, ਲੋਕ ਵੀ ਥੋੜ੍ਹਾ ਸਖਤ ਹੋ ਗਏ, ਆਪਣੇ ਖੇਤ 'ਚ ਨਹੀਂ ਬਹਿਣ ਦੇਣਾ, ਆਪਣੇ ਨਹੀਂ ਬਹਿਣ ਦੇਣਾ। ਕਈਆਂ ਨੂੰ ਤਾਂ ਬੈਠਿਆਂ ਨੂੰ ਭਜਾਉਂਦੇ ਸੀ ਵਿੱਚੋਂ, ਉਵੇਂ ਨਾਲ ਹੱਥ 'ਚ ਆਉਣਾ, ਭੱਜੇ ਜਾਣਾ ਉਹਨਾਂ ਨੇ, ਗਾਂਹ ਦੂਜੇ ਦੇ ਖੇਤ 'ਚ ਬਹਿ ਜਾਣਾ ਜਾ ਕੇ। ਉਦੋਂ ਉਦੋਂ ਜੇ ਬੜਾ ਸਖਤ ਹੋਇਆ ਕਾਨੂੰਨ ਇਹ, ਫਿਰ ਬਾਹਰ ਬਹਿਣਾ ਬੰਦ ਹੋ ਗਿਆ ਜੀ। ਫਿਰ ਲੋਕਾਂ ਨੂੰ ਰਿਵਾਜ ਪੈ ਗਿਆ ਵੀ ਘਰੇ ਹੱਗੋ ਆ ਕੇ, ਖਾਣ ਬਾਹਰ ਜਾਓ। ਉਲਟ ਹੋ ਗਿਆ, ਖਾਣਾ ਬਾਹਰ ਹੱਗਣਾ ਘਰੇ, ਤੇ ਬਿਮਾਰੀ ਕਿਹਨੂੰ ਲੱਗੇ? ਬਾਹਰ ਬੈਠੇ ਰਹਿਣਗੇ, ਗੱਲਾਂ ਕਰੀ ਜਾਣਗੇ ਵਧੀਆ, ਦੂਰ ਬੈਠੇ ਬੈਠੇ ਫੇਰ ਕਹਿਣਗੇ ਚੰਗਾ ਮੈਂ ਤਾਂ ਘਰੇ ਜਾਂਦਾ, ਟੱਟੀ ਆਉਂਦੀ ਆ। ਘਰੇ ਜਾ ਕੇ ਆਉਂਦੀ ਆ, ਅੰਦਰ ਬੈਠਣਾ ਜਾ ਕੇ। ਅੱਗੇ ਲੋਕ ਬਾਹਰ ਨੂੰ ਭੱਜਦੇ ਸੀ। ਸਾਡੇ ਮੁਕਤਸਰ ਵਾਲਾ ਸਾਡੇ ਰਿਸ਼ਤੇਦਾਰ ਉਹ ਜਮਾਂ ਹੀ ਸਿੱਧੇ ਆ। ਮੇਰਾ ਭਰਾ ਚਲਿਆ ਗਿਆ ਤੇ ਉਹ ਲੈਟਰੀਨ ਬੈਠਣਾ ਉਹ ਨਾਲ ਉੱਠ ਗਿਆ, ਉਹ ਨਾਲ ਹੀ ਤੁਰਿਆ ਜਾਵੇ। ਉਹ ਕਹਿੰਦਾ ਖੜ ਜਾ, ਕੌਣ ਨਾਲ ਹੀ ਬੈਠੇਗਾ ਮੇਰੇ? ਨਾ ਮੈਂ ਤਾਂ ਕਿਹਾ ਚੱਲ ਤੂੰ ਹਜੇ ਗਾਂਹ ਬਹਿਣਾ, ਚੱਲ ਮੈਂ ਬਹਿ ਜਾ ਬਹਿ ਜਾ ਬਹਿ ਜਾ।
ਉੱਥੇ ਬੈਠ ਕੇ ਉਹ ਕਹਿੰਦਾ ਹੱਥ ਧੋਣੇ, ਆ ਜਾ ਆ ਜਾ, ਕਹਿੰਦਾ ਆਹ ਦੇ ਮੈਂ ਨਲਕਾ ਗੇੜੂ, ਤੂੰ ਧੋ ਲਿਓ। ਕਹਿੰਦਾ ਜਾ ਭੱਜ ਜਾ, ਕਹਿੰਦਾ ਮੈਂ ਨਹੀਂ ਧੋਂਦਾ, ਕਹਿੰਦਾ ਇੱਥੇ, ਕਹਿੰਦਾ ਤੇਰੇ ਕੋਲੇ ਮੈਂ ਤਾਂ ਉਹ ਮੋਟਰ ਤੇ ਜਾਊਂਗਾ ਯਾਰ। ਕਹਿੰਦਾ ਆਏਂ ਕਿਵੇਂ? ਉਹ ਆਏਂ ਨਹੀਂ ਹੁੰਦਾ, ਆਏਂ ਹੁੰਦਾ ਇੱਥੇ। ਉਹ ਕਹਿੰਦਾ ਚੱਲ ਓਏ, ਮੈਂ ਨਹੀਂ, ਕਹਿੰਦਾ ਤੁਸੀਂ ਤਾਂ ਬੰਦੇ ਹੀ ਹੋਰ ਆ ਯਾਰ, ਕਿਉਂਕਿ ਉਹ ਦੇਸੀ ਲੋਕ ਸੀ ਯਾਰ, ਉਹਨਾਂ ਦੀ ਸੋਚ ਹੀ ਇਹੋ ਜਿਹੀ ਸੀ, ਵਧੀਆ ਲੋਕ ਸੀ ਯਾਰ, ਮਨ ਦੇ ਸੱਚੇ ਸੁੱਚੇ ਲੋਕ ਸੀ ਯਾਰ। ਆਪਾਂ ਉਸ ਤਰ੍ਹਾਂ ਬ- ਬਣੀਏ, ਫੇਰ ਸਾਡਾ ਪੰਜਾਬ ਪੰਜਾਬ ਬਣੂਗਾ। ਜਿਵੇਂ ਹੁਣ ਹਰੇਕ ਉੱਠ ਕੇ ਮੰਤਰੀ ਹਰੇਕ ਹੀ ਕਹਿੰਦਾ ਪੰਜਾਬ ਨੂੰ ਐਂ ਬਣਾ ਦਿਆਂਗੇ, ਪੰਜਾਬ ਨੂੰ ਉਹ ਬਣਾ ਦਿਆਂਗੇ। ਜੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਤਾਂ ਪੁਰਾਣਾ ਕਲਚਰ ਅਪਣਾਉਣਾ ਪਊਗਾ, ਕੱਚੇ ਘਰਾਂ 'ਚ ਆਉਣਾ ਪਊਗਾ, ਉਵੇਂ ਹੀ ਸਾਨੂੰ ਖੇਤੀ ਕਰਨੀ ਪਊਗੀ ਬਿਨਾਂ ਰੇਹ ਸਪਰੇਅ ਤੋਂ, ਫਿਰ ਸਾਡਾ ਪੰਜਾਬ ਬਣ ਸਕਦਾ ਭਾਈ। ਨਹੀਂ ਤਾਂ ਅਸੀਂ ਕੁਛ ਨਹੀਂ ਛੱਡਣਾ। ਪਾਣੀ ਤਾਂ ਚਲੋ ਹੁਣ ਰੀਚਾਰਜ ਹੋ ਗਿਆ, ਪਾਣੀ ਤਾਂ ਹੁਣ ਉੱਪਰ ਆ ਗਿਆ, ਮੈਨੂੰ ਪਤਾ ਹੈ, ਪਾਣੀ ਤਾਂ ਥੱਲੇ ਉਤਾਂਹ ਨੂੰ ਉਬਾਲੇ ਮਾਰੀ ਜਾਂਦਾ ਹੈ, ਠੀਕ ਹੈ। ਪਰ ਇਹ ਵੀ ਨਾ ਕਹਿੰਦੇ ਕਿਸੇ ਕਰਕੇ ਨੁਕਸਾਨ ਹੁੰਦਾ, ਮਤਲਬ ਕਿ ਰੱਬ ਦੀ ਮਰਜ਼ੀ ਹੈ, ਇਹ ਉਹਦੀ ਖੇਡ ਹੈ। ਜਿਵੇਂ ਹੁਣ ਪਿਛਲੇ ਪਾ- ਪਾਤੜਾਂ ਵੱਲ ਪਾਣੀ ਆਇਆ ਤਾਂ ਉਹ ਮੁੰਡੇ ਨੂੰ ਆਪਣੀ ਮਾਂ ਮਿਲੀ ਪੱਚੀ ਸਾਲਾਂ ਬਾਅਦ। ਜੇ ਉਹ ਸੇਵਾ ਕਰਨ ਗਿਆ ਤਾਂ ਹੀ ਇਹ ਕੰਮ ਹੋਇਆ। ਉਹਨੂੰ ਤਾਂ ਪਾਣੀ ਆਇਆ ਤਾਰ ਗਿਆ ਨਾ, ਉਹਦੀ ਤਾਂ ਜ਼ਿੰਦਗੀ ਬਣਾ ਗਿਆ, ਉਹਨੂੰ ਉਹਦੀ ਮਾਂ ਮਿਲ ਗਈ ਯਾਰ, ਜਿਹਨੂੰ ਤਰਸਦਾ ਫਿਰਦਾ ਸੀ, ਹਨਾ। ਹਰ ਅੱਖ ਰੋਈ ਉਹਦੇ ਜਿੱਦੇ ਉਹ ਮਿਲਿਆ, ਹਰ ਅੱਖ, ਜਿਹਨੇ ਵੀ ਵੀਡੀਓ ਦੇਖੀ ਹਰੇਕ ਰੋਇਆ, ਮਨ ਭਰਿਆ ਹਰੇਕ ਦਾ। ਫਿਰ ਕਿੰਨਾ ਔਖਾ ਹੁੰਦਾ ਮਾਂ ਬਿਨਾਂ, ਹਨਾ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਤੇ ਪੁਰਾਣੇ ਪੰਜਾਬ ਦੇ ਵਿੱਚ ਚੱਲਿਓ। ਪੁਰਾਣਾ ਪੰਜਾਬ ਪਾਕਿਸਤਾਨ 'ਚ ਹੈਗਾ, ਦੇਖ ਲਿਆ ਕਰੋ ਕੱਢ ਕੇ, ਉਹ ਕਲਚਰ ਉੱਥੇ ਹੈਗਾ ਹਜੇ। ਠੀਕ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਘੰਟੀ ਮਾਰਿਓ ਤੇ ਸਾਰੇ ਭਰਾ ਦੱਬ ਕੇ ਕਰਿਓ। ਮੇਰੇ ਭਰਾ, ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਤਾਂ ਤੁਹਾਡਾ ਦਾਸ ਮਾਫੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।